ਪ੍ਰੋਸੀਕਿਊਸ਼ਨ ਨੇ ਦੋ ਅਹਿਮ ਜਿਹੜੇ ਆ ਕੇਸਾਂ ਦਾ ਜ਼ਿਕਰ ਕੀਤਾ ਸੀ, ਇੱਕ ਰਾਜੀਵ ਗਾਂਧੀ ਮਰਡਰ ਕੇਸ ਦਾ, ਇੱਕ ਮਹਾਤਮਾ ਗਾਂਧੀ ਮਰਡਰ ਕੇਸ ਦਾ ਜ਼ਿਕਰ ਕੀਤਾ ਸੀ। ਕਿ ਰਾਜੀਵ ਗਾਂਧੀ ਕੇਸ ਦੇ ਵਿੱਚ ਤਾਂ ਰਿਹਾ ਹੋ ਚੁੱਕੇ ਨੇ, ਲੇਕਿਨ ਤੁਹਾਡੀ ਰਿਹਾਈ ਇਸ ਮਾਮਲੇ ਦੇ ਵਿੱਚ ਨਹੀਂ ਹੋਈ, ਇਹਨੂੰ ਕਿੱਦਾਂ ਦੇਖਦੇ ਤੁਸੀਂ?
ਰਾਜੀਵ ਗਾਂਧੀ ਵਾਲੇ ਕੇਸ ਵਾਲੇ ਉਹਨਾਂ ਨੇ ਸਾਰਿਆਂ ਦੀ ਰਿਹਾਈ ਹੋਈ ਹੈ, ਤੇ ਦੂਜੀ ਮਹਾਤਮਾ ਗਾਂਧੀ ਵਾਲੇ ਕੇਸ ਵਿੱਚ ਗੋਪਾਲ ਵਿਨਾਇਕ ਗੋਡਸੇ ਸੀ, ਉਹਨਾਂ ਨੂੰ ਵੀ 14-15 ਸਾਲਾਂ ਬਾਅਦ ਛੱਡ ਦਿੱਤਾ ਗਿਆ ਸੀ।
ਬਲਵੰਤ ਸਿੰਘ ਰਾਜੋਆਣਾ ਜਿਹੜਾ ਆ, ਉਹ ਕਿਤੇ ਨਾ ਕਿਤੇ ਅਕਾਲੀ ਦਲ ਦੇ ਨਾਲ ਚੱਲਦੇ ਨਜ਼ਰ ਆਉਂਦੇ ਨੇ, ਲੇਕਿਨ ਜਗਤਾਰ ਸਿੰਘ ਹਵਾਰਾ ਜਿਹੜਾ ਆ ਉਹ ਅਲੱਗ ਮਤ ਰੱਖਦੇ ਨੇ, ਉਹਨਾਂ ਨੂੰ ਤਾਂ ਅਕਾਲ ਤਖਤ ਸਾਹਿਬ ਦਾ ਜਥੇਦਾਰ ਵੀ ਥਾਪਿਆ ਗਿਆ ਆ। ਤੁਸੀਂ ਇਹਨੂੰ ਕਿਸ ਨਜ਼ਰੀਏ ਨਾਲ ਦੇਖਦੇ ਆ?
ਉਹ ਕਹਿੰਦੇ ਵੀ ਸਿੱਖਾਂ ਦੀ ਫੁਲਵਾੜੀ ਹੈ, ਅੱਡ ਅੱਡ ਫੁੱਲ ਹੁੰਦੇ ਆ, ਅੱਡ ਅੱਡ ਵਿਚਾਰ,
ਪਰ ਇਹ ਫੁੱਲ, ਹਾਂ, ਪਰ ਇਹ ਫੁੱਲ ਬੜਾ ਅਹਿਮ ਆ punjab ਲਈ।
ਅੱਜ ਮੈਂ ਇੱਕ ਬਿਲਕੁਲ ਖੁੱਲ੍ਹ ਕੇ ਕਹਿੰਦਾ ਵੀ ਉਹਨਾਂ ਨੂੰ ਆਪਣੇ ਉੱਤੇ ਛੱਡ ਕੇ ਜਿਹੜੇ ਇਦਾਂ ਬਣੇ ਹੋਏ ਨਹੀਂ, ਇੱਕ ਹੋਣਾ ਚਾਹੀਦਾ।
ਤੁਹਾਡਾ ਕਹਿਣ ਦਾ ਮਤਲਬ ਵੀ ਜਿਹੜਾ ਭਾਈ ਜਗਤਾਰ ਸਿੰਘ ਹੁਣਾਂ ਨੂੰ ਉਹ ਅਹੁਦਾ ਛੱਡ ਦੇਣਾ ਚਾਹੀਦਾ।
ਹਾਂ, ਮੇਰਾ ਤਾਂ ਇਹ ਨਿੱਜੀ ਵਿਚਾਰ ਹੈ ਜੀ। ਇਹਦੇ ਨਾਲ ਅਸੀਂ ਪੰਥ ਦੀ ਸ਼ਕਤੀ ਨੂੰ ਕਮਜ਼ੋਰ ਹੀ ਕਰਦੇ ਹਾਂ, ਤਗੜਾ ਨਹੀਂ ਕਰਦੇ, ਹਨਾ। ਇੱਕ ਬਣ ਜਾਓ, ਚਾਹੇ ਉਹਨੂੰ ਬਣਾ ਦੇਣ, ਮੈਨੂੰ ਇਹਦੇ 'ਚ ਕੋਈ ਇਤਰਾਜ਼ ਨਹੀਂ। ਉਹਨਾਂ ਦੇ ਮਤਭੇਦ ਸੀ, ਉਹਨਾਂ ਨੂੰ ਹੋਰ ਤਰੀਕੇ ਨਾਲ ਕਰ ਸਕਦੇ, ਇੱਦਾਂ ਨਹੀਂ ਵੀ ਆਪਾਂ ਅੱਡ ਅੱਡ, ਕੱਲ੍ਹ ਨੂੰ ਹੋਰ ਕੋਈ ਬਣ ਜਾਏਗਾ, ਕੱਲ੍ਹ ਨੂੰ ਹੋਰ 10 ਬੰਦੇ ਇਕੱਠੇ ਕਰਕੇ ਨਹੀਂ ਇਹ ਨਹੀਂ, ਇਹ ਜਥੇਦਾਰ ਹੈ।
ਭਾਈ ਅੰਮ੍ਰਿਤਪਾਲ ਹੁਣਾਂ ਨੂੰ ਤੁਸੀਂ ਕਿੱਦਾਂ ਦੇਖਦੇ? ਜਿਹੜੇ ਖਾਲਿਸਤਾਨੀ ਧਿਰਾਂ ਆ ਉਹ ਕਹਿੰਦੀਆਂ ਕਿ ਅਸੀਂ ਜਿਹੜਾ ਭਾਰਤੀ ਸੰਵਿਧਾਨ ਨੂੰ ਮੰਨਦੇ ਨਹੀਂ ਆ।
ਸਰ, ਉਹ ਬਾਹਰੀ ਗੱਲਾਂ ਕਰਦੇ ਆ ਜੀ। ਆਧਾਰ ਕਾਰਡ ਉਹਨਾਂ ਦੇ ਬਣੇ ਹੋਏ ਆ, ਪੈਨ ਕਾਰਡ ਉਹਨਾਂ ਦੇ ਬਣੇ ਹੋਏ ਆ, ਦੇਸ਼ ਦੇ ਹਰ ਇੱਕ ਕਾਨੂੰਨ ਦੇ ਵਿੱਚ ਉਹ ਬਣੇ, MP ਉਹ ਬਣਦੇ ਆ ਜੀ, ਸੰਵਿਧਾਨ ਦੀ ਸਹੁੰ ਚੁੱਕਦੇ ਆ।
ਅਮਿਤ ਸ਼ਾਹ ਹੁਣਾਂ ਨੇ ਇੱਕ ਸਟੇਟਮੈਂਟ ਦਿੱਤੀ ਸੀਗੀ ਪਾਰਲੀਮੈਂਟ ਦੇ ਵਿੱਚ ਵੀ ਜਿੰਨਾ ਚਿੱਕਰ ਕੋਈ ਮਾਫੀ ਨਹੀਂ ਮੰਗੇਗਾ, ਆਪਣੇ ਕੀਤੇ ਤੇ ਪਛਤਾਉਂਦੇ ਨਹੀਂ ਆ, ਓਨਾ ਚਿੱਕਰ ਰਿਹਾਈ ਨਹੀਂ।
ਸਰ, ਉਹ ਦੇਸ਼ ਦੇ ਗ੍ਰਹਿ ਮੰਤਰੀ ਹੈ, ਕੋਈ ਵੀ ਕੰਡੀਸ਼ਨ ਲਾ ਸਕਦੇ ਨੇ।
DainikSavera TV ਦੇਖ ਰਹੇ ਸਾਰੇ ਦਰਸ਼ਕਾਂ ਨੂੰ parminder singh bariana ਵੱਲੋਂ ਸਤਿ ਸ੍ਰੀ ਅਕਾਲ। ਜਿਵੇਂ ਕਿ ਪਿਛਲੇ ਕੁਝ ਸਾਲਾਂ ਤੋਂ ਬੰਦੀ ਸਿੰਘਾਂ ਦੀ ਰਿਹਾਈ ਦਾ ਮਾਮਲਾ ਹਰ ਪਾਸੇ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਔਰ ਪਿਛਲੇ ਕੁਝ ਸਾਲਾਂ ਤੋਂ ਇਸ ਮਸਲੇ ਦੇ ਉੱਤੇ ਰਾਜਨੀਤੀ ਵੀ ਹੁੰਦੀ ਰਹੀ ਆ। ਗਾਹੇ ਬਗਾਹੇ ਬੰਦੀ ਸਿੰਘ ਕੁਝ ਪੈਰੋਲ ਤੇ ਵੀ ਆਉਂਦੇ ਰਹੇ ਨੇ ਔਰ ਬੇਅੰਤ ਸਿੰਘ ਮਰਡਰ ਕੇਸ ਦੇ ਵਿੱਚ ਅਜੇ ਕੱਲ੍ਹ ਹੀ ਇੰਜੀਨੀਅਰ Gurmeet Singh ਜ਼ਮਾਨਤ ਤੇ ਰਿਹਾ ਹੋ ਕੇ ਆਏ ਨੇ ਔਰ ਬੰਦੀ ਸਿੰਘਾਂ ਨੂੰ ਲੈ ਕੇ ਜਿਹੜੇ ਅੰਦਰ ਹੋਰ ਇਹਨਾਂ ਦੇ ਸਾਥੀ ਬੰਦੀ ਸਿੰਘ ਜਿਹੜੇ ਰਹਿ ਰਹੇ ਨੇ, ਆਖਿਰਕਾਰ ਉਹਨਾਂ ਦੀ ਇਸ ਮਸਲੇ ਨੂੰ ਲੈ ਕੇ, ਰਿਹਾਈ ਨੂੰ ਲੈ ਕੇ ਜਿਹੜੀ ਮਨੋਦਸ਼ਾ ਆ, ਅਸੀਂ ਉਹਦੇ ਤੇ ਜਿਹੜਾ ਆ ਇਹਨਾਂ ਨਾਲ ਚਰਚਾ ਕਰਾਂਗੇ। ਸਾਡੇ ਨਾਲ ਨੇ Gurmeet Singh, ਜਿਹੜੇ ਕੱਲ੍ਹ ਹੀ ਰਿਹਾ ਹੋ ਕੇ ਆਏ ਨੇ। Gurmeet Singh ਜੀ, ਤੁਹਾਡਾ dainik savera ਦੇ ਵਿੱਚ ਬਹੁਤ-ਬਹੁਤ ਸਵਾਗਤ। ਮੇਰਾ ਪਹਿਲਾ ਸਵਾਲ ਇਹ ਆ ਕਿ ਆਖਰਕਾਰ ਹਜੇ ਤੱਕ ਪੱਕੀ ਰਿਹਾਈ ਤੁਹਾਡੀ ਨਹੀਂ ਹੋਈ, ਕੁਛ ਅਜੇ ਵੀ ਅੰਦਰ ਕਾਫੀ bandi singh ਅੰਦਰ ਰਹਿ ਰਹੇ ਨੇ ਜਿਨ੍ਹਾਂ ਨੂੰ ਹਜੇ ਤੱਕ ਪੈਰੋਲ ਤੱਕ ਨਹੀਂ ਮਿਲੀ। ਉਹਨਾਂ ਦੀ ਮਨੋਦਸ਼ਾ ਕੀ ਆ, ਉਹ ਕੀ ਸੋਚ ਰਹੇ ਨੇ ਕਿ ਜਿਹੜੀ ਰਾਜਨੀਤੀ ਹੋ ਰਹੀ ਆ ਜਾਂ ਜਿਹੜੀਆਂ ਬਾਹਰੋਂ ਕੋਸ਼ਿਸ਼ਾਂ ਹੋ ਰਹੀਆਂ ਨੇ, ਮੋਰਚਾ ਲੱਗਾ ਹੋਇਆ ਆ, ਅਕਾਲੀ ਦਲ ਇਹਦੇ ਤੇ ਕੋਸ਼ਿਸ਼ ਕਰ ਰਿਹਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜਾ ਆ ਇੱਕ ਦਸਤਕ ਮੁਹਿੰਮ ਸ਼ੁਰੂ ਕੀਤੀ ਸੀਗੀ ਇਸ ਮਸਲੇ ਨੂੰ ਲੈ ਕੇ, ਭਾਰਤ ਸਰਕਾਰ ਦੇ ਕੋਲ ਵੀ ਜਿਹੜਾ ਤੁਹਾਡਾ ਮਸਲਾ ਚੁੱਕਿਆ ਜਾਂਦਾ ਰਿਹਾ, ਇਹਨੂੰ ਕਿਸ ਨਜ਼ਰੀਏ ਨਾਲ ਤੁਸੀਂ ਸੋਚ ਰਹੇ ਆ?
dainik savera ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਜਿਹੜੇ ਯਤਨ ਹੋ ਰਹੇ ਨੇ, ਇਹਨਾਂ ਯਤਨਾਂ ਸਦਕਾ ਹੀ, ਕਿਉਂਕਿ ਯਤਨ ਹੋਣਗੇ ਤਾਂ ਹੀ ਕਾਮਯਾਬੀ ਮਿਲੇਗੀ। ਯਤਨ ਆਪੋ ਆਪਣੇ ਤਰੀਕੇ ਨਾਲ ਸਾਰੇ ਜਣੇ ਕਰ ਰਹੇ ਨੇ, ਤਾਂ ਸਾਰਿਆਂ ਦੀ ਆਸ ਬਣਦੀ ਹੈ। ਜਦੋਂ ਅਸੀਂ ਅੰਦਰ ਹੁੰਦੇ ਹਾਂ ਤਾਂ ਸਾਡੇ ਵਾਸਤੇ ਕੋਈ ਯਤਨ ਕਰਦਾ ਤਾਂ ਸਾਨੂੰ ਆਸ ਬਣਦੀ ਵੀ ਹੋ ਸਕਦਾ ਇਹਨਾਂ ਦੇ ਯਤਨਾਂ ਨੂੰ ਸਫਲਤਾ ਮਿਲ ਜਾਏ, ਹੈ ਨਾ। ਸੋ ਇਸ ਕਰਕੇ ਅਸੀਂ ਤਾਂ ਉਹਨਾਂ ਦੀ ਸ਼ਲਾਘਾ ਕਰਦੇ ਹਾਂ ਜਿਹੜੇ ਵੀ ਬੰਦੀ ਸਿੰਘਾਂ ਵਾਸਤੇ ਯਤਨ ਕਰ ਰਹੇ ਨੇ।
ਅਕਾਲੀ ਦਲ ਵੀ ਕੋਸ਼ਿਸ਼ ਕਰ ਰਿਹਾ, ਸ਼੍ਰੋਮਣੀ ਕਮੇਟੀ ਵੀ ਕਰ ਰਿਹਾ, ਲੇਕਿਨ ਦੂਸਰੇ ਪਾਸੇ ਮੋਰਚਾ ਵੀ ਲੱਗਾ ਹੋਇਆ, ਆਪਸ ਵਿੱਚ ਕੋਈ ਕੋਆਰਡੀਨੇਸ਼ਨ ਨਹੀਂ ਆ ਇਸ ਮਸਲੇ ਨੂੰ ਲੈ ਕੇ। ਕੀ ਲੱਗਦਾ ਕਿ ਕੋਆਰਡੀਨੇਸ਼ਨ ਨਾ ਹੋਣ ਦਾ ਕਿੰਨਾ ਕੁ ਨੁਕਸਾਨ ਆ ਇਹ?
ਦੇਖੋ ਜੀ, ਸਾਰੇ ਇਕੱਠੇ ਹੋ ਕੇ ਲਾਉਣ ਤਾਂ ਉਹਦਾ ਇਫੈਕਟ ਵਧੀਆ ਪੈਂਦਾ। ਬਾਕੀ ਉਹਨਾਂ ਦੇ ਜੋ ਆਪੋ ਆਪਣੇ ਤੇ ਉਹਨਾਂ ਨੂੰ ਲੱਗਦਾ ਅਸੀਂ ਇਸ ਤਰੀਕੇ ਨਾਲ ਕਾਮਯਾਬ ਹੋ ਸਕਦੇ ਹਾਂ, ਉਹਨਾਂ ਨੂੰ ਲੱਗਦਾ ਇੱਦਾਂ। ਮੈਂ ਤਾਂ ਕਹਿੰਦਾ ਵੀ ਇਹਨਾਂ ਨੂੰ ਕਮੇਟੀ ਬਣਾ ਕੇ ਆਪਸ ਦੇ ਵਿੱਚ ਮਿਲ ਕੇ, ਕਿਉਂਕਿ ਮੁੱਦਾ ਸਾਂਝਾ ਤਾਂ ਸਾਂਝੇ ਤੌਰ 'ਤੇ ਯਤਨ ਕਰਨੇ ਚਾਹੀਦੇ ਨੇ, ਤਾਂ ਛੇਤੀ ਸਫਲਤਾ ਮਿਲ ਜਾਏਗੀ।
ਜਿਵੇਂ ਕਿ ਬੇਅੰਤ ਸਿੰਘ ਮਰਡਰ ਕੇਸ ਦੇ ਵਿੱਚ ਤੁਸੀਂ ਪਿਛਲੇ 27 ਸਾਲ ਤੋਂ ਜੇਲ੍ਹ ਦੇ ਵਿੱਚ, ਕੁੱਲ ਮਿਲਾ ਕੇ ਜੇ ਸਾਰੀ ਦੇਖ ਲਿਆ ਕਿ 32-35 ਸਾਲ ਜਿਹੜੇ ਤੁਸੀਂ ਕੱਟ ਲਏ ਨੇ, ਉਹਨਾਂ ਦੇ ਪਰਿਵਾਰ ਦੇ ਵਿੱਚੋਂ ਖਾਸ ਕਰਕੇ ਰਵਨੀਤ ਸਿੰਘ ਬਿੱਟੂ ਜਿਹੜਾ ਆ ਉਹ ਤੁਹਾਡੀ ਰਿਹਾਈ ਦਾ ਅਕਸਰ ਜਿਹੜਾ ਵਿਰੋਧ ਕਰਦੇ ਆਏ ਰਹੇ ਨੇ, ਇਹਨੂੰ ਕਿਸ ਨਜ਼ਰੀਏ ਨਾਲ ਤੁਸੀਂ ਸੋਚਦੇ ਆ?
ਦੇਖੋ ਜੀ, ਉਹਨਾਂ ਨੇ ਇੱਕ ਵਾਰ ਬਿਆਨ ਦਿੱਤਾ ਸੀ ਜੇ ਤਿੰਨੋਂ ਕਿਸਾਨੀ ਕਾਨੂੰਨ ਹੈ ਇਹ ਵਾਪਸ ਲੈ ਲੈਂਦੀ ਤਾਂ ਅਸੀਂ ਉਹਨਾਂ ਦਾ ਬੰਦੀ ਸਿੰਘਾਂ ਦੇ ਵਾਸਤੇ, ਉਹ ਕਹਿੰਦੇ ਸੀ ਅਸੀਂ ਆਪ ਨੰਗੇ ਪੈਰੀਂ ਚੱਲ ਕੇ ਜਾਵਾਂਗੇ ਮੋਦੀ ਸਾਹਿਬ ਕੋਲ। ਹੁਣ ਤਾਂ ਉਹ ਮੋਦੀ ਸਾਹਿਬ ਕੋਲ ਪਹੁੰਚ ਹੀ ਗਏ ਨੇ ਤੇ ਕਾਨੂੰਨ ਵੀ ਵਾਪਸ ਹੋ ਚੁੱਕੇ ਨੇ। ਇਸ ਕਰਕੇ ਮਤਲਬ ਕਿ ਜੇ ਤਾਂ ਉਹ ਪੋਲੀਟੀਕਲ ਬਿਆਨ ਹੀ ਸੀ ਤਾਂ ਕੋਈ ਗੱਲ ਨਹੀਂ ਹੈ, ਨਹੀਂ ਅਦਰਵਾਈਜ਼ ਉਹਨਾਂ ਨੂੰ ਆਪਣੇ ਜੋ ਬਿਆਨ ਦਿੱਤੇ ਸੀ ਤਾਂ ਹੁਣ ਉਹ ਪਾਵਰ ਦੇ ਵਿੱਚ ਵੀ ਦੇਖਦੇ ਹਾਂ ਕਿੰਨਾ ਕੁ ਲਾਗੂ ਕਰਨੇ, ਸਮਾਂ ਹੀ ਦੱਸੇਗਾ।
ਲੱਗਦਾ ਕਿ ਉਹ ਕੁਝ ਕਰ ਪਾਉਣਗੇ ਇਸ ਮਸਲੇ ਦੇ ਉੱਤੇ?
ਨਹੀਂ, ਉਹ ਕਰਨ ਚਾਹੇ ਨਾ ਕਰਨ, ਇਸ ਵਕਤ ਉਹ ਪਾਵਰ ਦੇ ਵਿੱਚ ਹੈ ਤੇ ਜੋ ਮੇਨ ਜਿਨ੍ਹਾਂ ਨੇ ਫੈਸਲੇ ਲੈਣੇ ਉਹਨਾਂ ਦੇ ਨਜ਼ਦੀਕ ਹੈ ਉਹ। ਜੇ ਚਾਹਣ ਤਾਂ ਕਰ ਸਕਦੇ, ਕਿਉਂਕਿ ਉਹ ਆਪਾਂ ਇਹ ਕਹਿੰਦੇ ਜੋ ਪਿੱਛੇ ਉਹ ਜੋ ਵੀ ਰਾਜਨੀਤੀ ਚ ਆਉਂਦਾ ਤਾਂ ਮੈਨੂੰ ਇੱਦਾਂ ਲੱਗਦਾ ਉਹ ਸੋਚਦਾ ਵੀ ਸਮਾਜ ਦੀ ਸੇਵਾ ਕਰਨੀ ਹੈ ਜਾਂ ਲੋਕਾਂ ਦੇ ਹਿੱਤਾਂ ਵਾਸਤੇ ਕੰਮ ਕਰਨਾ ਜਾਂ ਲੋਕਾਂ ਦਾ ਫਾਇਦਾ ਕਰਨਾ, ਵੀ ਉਹ ਜੋ ਪਿੱਛੇ ਹੋ ਗਿਆ ਉਹਨੂੰ ਭੁੱਲ ਕੇ ਅੱਗੇ ਨਵੇਂ ਭਵਿੱਖ ਵਾਸਤੇ ਜੇ ਆਪਾਂ ਸਾਰੇ ਯਤਨ ਕਰੀਏ ਤਾਂ ਚੰਗੀ ਗੱਲ।
ਤੁਸੀਂ ਇੱਕ ਜ਼ਿਕਰ ਕਰ ਰਹੇ ਸੀਗੇ ਆਪਾਂ ਪਹਿਲਾਂ ਵਿਚਾਰ ਚਰਚਾ ਦੇ ਵਿੱਚ ਕਿ ਤੁਹਾਡੇ ਜਿਹੜਾ ਕੇਸ ਸੀਗਾ ਜਦੋਂ ਇਹਦੇ ਕੇਸ ਤੁਹਾਡੇ ਤੇ ਚੱਲ ਰਿਹਾ ਸੀ ਬੇਅੰਤ ਸਿੰਘ ਮਰਡਰ ਕੇਸ ਦਾ, ਉਹਦੇ ਵਿੱਚ ਪ੍ਰੋਸੀਕਿਊਸ਼ਨ ਨੇ ਦੋ ਅਹਿਮ ਜਿਹੜੇ ਆ ਕੇਸਾਂ ਦਾ ਜ਼ਿਕਰ ਕੀਤਾ ਸੀ, ਇੱਕ ਰਾਜੀਵ ਗਾਂਧੀ ਮਰਡਰ ਕੇਸ ਦਾ, ਇੱਕ ਮਹਾਤਮਾ ਗਾਂਧੀ ਮਰਡਰ ਕੇਸ ਦਾ ਜ਼ਿਕਰ ਕੀਤਾ ਸੀ ਵੀ ਉਹਨਾਂ ਨਾਲ ਇਹ ਕੋਰਿਲੇਟ ਕੀਤਾ ਸੀ ਇਸ ਕੇਸ ਨੂੰ। ਤੇ ਉਹਨੂੰ ਜਿਹੜਾ ਆ ਉਸ ਕੇਸ ਦੇ ਵਿੱਚ, ਰਾਜੀਵ ਗਾਂਧੀ ਕੇਸ ਦੇ ਵਿੱਚ ਤਾਂ ਰਿਹਾ ਹੋ ਚੁੱਕੇ ਨੇ ਤੇ ਲੇਕਿਨ ਤੁਹਾਡੀ ਰਿਹਾਈ ਇਸ ਮਾਮਲੇ ਦੇ ਵਿੱਚ ਨਹੀਂ ਹੋਈ, ਇਹਨੂੰ ਕਿੱਦਾਂ ਦੇਖਦੇ ਤੁਸੀਂ?
ਇਸੇ ਕਰਕੇ ਤਾਂ ਜੋ ਸੰਘਰਸ਼ ਕਰ ਰਹੇ ਹਾਂ, ਜਿਹਨਾਂ ਨੂੰ ਪਤਾ ਹੈ ਇਸ ਗੱਲ ਦਾ ਤਾਂ ਹੀ ਕਰ ਰਹੇ ਹਾਂ ਨਾ ਵੀ ਜਦੋਂ ਕਾਨੂੰਨ ਸਾਰਿਆਂ ਵਾਸਤੇ ਬਰਾਬਰ ਹੈ ਤਾਂ ਸਾਡੇ
ਇਹ ਸ਼ਾਇਦ ਆਮ ਅੱਜ ਤੱਕ ਕਿਸੇ ਪਲੇਟਫਾਰਮ ਤੇ ਗੱਲ ਨਿਕਲ ਕੇ ਸਾਹਮਣੇ ਨਹੀਂ ਆਈ ਕਿ ਵੀ ਇਹ ਜਿਹਨਾਂ ਦੋ ਕੇਸਾਂ ਦਾ ਜ਼ਿਕਰ ਕੀਤਾ ਗਿਆ ਸੀ ਉਹਨਾਂ ਕੇਸਾਂ 'ਚ ਤਾਂ ਰਿਹਾਈ ਹੋ ਗਈ, ਲੇਕਿਨ ਤੁਹਾਡੇ ਵਾਲੇ ਮਾਮਲੇ 'ਚ ਰਿਹਾਈ ਨਹੀਂ ਹੋਈ।
ਬਿਲਕੁਲ ਇਸੇ ਕਰਕੇ
ਕੀ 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 ਸਾਰਾ ਕੁਝ ਉਹਨਾਂ ਨੇ ਅਦਾਲਤ ਦੇ ਵਿੱਚ ਉਸ ਸਮੇਂ ਕੀ ਪੱਖ ਰੱਖਿਆ ਸੀ ਇਸ ਗੱਲ ਨੂੰ ਲੈ?
ਸਰ, ਅਦਾਲਤ ਨੇ ਹੀ ਜੋ ਉਮਰ ਕੈਦ ਦੀ ਡੈਫੀਨੇਸ਼ਨ ਦਿੱਤੀ ਸੀ ਇਹੀ ਕਿਹਾ ਸੀਗਾ ਵੀ ਇਹਨਾਂ ਕੇਸਾਂ ਦੇ ਜਿੱਦਾਂ ਇਹਨਾਂ ਦੇ ਕੇਸਾਂ ਦੇ ਵਿੱਚ ਹੋਈ ਹੈ ਇਸ ਤਰ੍ਹਾਂ ਹੀ ਇਹਨਾਂ ਦੇ ਹਨਾ ਹਾਂ, ਉਹਨੂੰ ਡਿਫਾਈਨ ਕੀਤਾ ਸੀ ਸਾਡੀ ਉਮਰ ਕੈਦ ਨੂੰ।
ਵਿੱਚ ਹੋਣੀ ਚਾਹੀਦੀ ਆ।
ਪਰ ਉਹਦੇ ਵਿੱਚ ਤਾਂ ਆਪਾਂ ਨੇ ਦੇਖਿਆ ਵੀ ਹਨਾ ਪਿੱਛੇ ਜੇ ਰਾਜੀਵ ਗਾਂਧੀ ਵਾਲੇ ਕੇਸ ਵਾਲੇ ਉਹਨਾਂ ਨੇ ਸਾਰਿਆਂ ਦੀ ਰਿਹਾਈ ਹੋਈ ਹੈ, ਤੇ ਦੂਜੀ ਮਹਾਤਮਾ ਗਾਂਧੀ ਵਾਲੇ ਕੇਸ ਵਿੱਚ ਗੋਪਾਲ ਵਿਨਾਇਕ ਗੋਡਸੇ ਸੀ, ਉਹਨਾਂ ਨੂੰ ਵੀ 14-15 ਸਾਲਾਂ ਬਾਅਦ ਛੱਡ ਦਿੱਤਾ ਗਿਆ ਸੀ।
ਹੂੰ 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 ਹਾਂ, ਆਪਾਂ ਕਿਉਂਕਿ ਤੁਸੀਂ ਇੱਕ ਬੜੇ ਪਰਿਪੇਖ ਦੇ ਵਿੱਚ ਜਿਹੜੀ ਆ ਪੂਰੀ ਸਿੱਖ ਕੌਮ ਜਿਹੜਾ ਤੁਹਾਡੇ ਵੱਲ ਨਿਗਾਹ ਗਡਾਈ ਬੈਠੀ ਆ, ਔਰ ਪੰਜਾਬ ਦੇ ਵਿੱਚ ਇਸ ਸਮੇਂ ਜਿਹੜਾ ਆ ਰਾਜਨੀਤਿਕ ਸੰਕਟ ਚੱਲ ਰਿਹਾ ਅਕਾਲੀ ਦਲ ਦਾ, ਖਾਸ ਕਰਕੇ ਅਕਾਲੀ ਦਲ ਦੀ ਰਾਜਨੀਤੀ ਨੂੰ ਤੁਸੀਂ ਕਿੱਦਾਂ ਦੇਖਦੇ ਹੋ, ਕਿਉਂਕਿ ਸਿੱਖਾਂ ਦੀ ਨੁਮਾਇੰਦਾ ਜਮਾਤ?
ਇਹਦੇ ਵਿੱਚ ਤਾਂ ਕੋਈ ਸ਼ੱਕ ਨਹੀਂ ਹੈ ਕਿ ਉਹ ਸਿੱਖਾਂ ਦੀ ਨੁਮਾਇੰਦਾ ਜਮਾਤ ਹੈ ਤੇ ਇਸ ਵਕਤ ਉਹ ਸੰਕਟ ਦੇ ਵਿੱਚ ਘਿਰੇ ਹੋਏ ਨੇ, ਇਹਦੇ ਵੀ ਸਭ ਪ੍ਰਤੱਖ ਹੈ ਹਨਾ।
ਹੂੰ ਹੂੰ ਹੂੰ
ਆਪਾਂ ਇਹ ਕਹਿੰਦੇ ਉਹਨਾਂ ਨੂੰ ਵੀ ਮਤਭੇਦ ਆਪਸੀ ਭੁਲਾ ਕੇ ਇਹਦਾ ਕੋਈ ਹੱਲ ਕੱਢਣਾ ਚਾਹੀਦਾ ਹੈ ਨਾ।
ਹੂੰ
ਬਾਕੀ ਮੈਂ ਰਾਜਨੀਤਿਕ ਤੌਰ ਦੇ ਉੱਤੇ ਤਾਂ ਕੋਈ ਐਡਾ ਮੇਰਾ ਅਧਿਐਨ ਨਹੀਂ ਹੈ, ਪਰ ਫਿਰ ਵੀ ਆਪਾਂ ਇਹ ਸੋਚਦੇ ਹਾਂ, ਸਾਨੂੰ ਦੁੱਖ ਲੱਗਦਾ ਵੀ ਹਾਂ ਚਲੋ ਇੱਕ ਸਿੱਖਾਂ ਦੀ ਆਵਾਜ਼ ਉਠਾਉਣ ਵਾਲੇ ਇਹ ਹੈਗੇ ਤਾਂ ਇਹਨਾਂ ਨੂੰ ਮਹਾਰਾਜ ਸੁਮੱਤ ਬਖਸ਼ੇ, ਇਹ ਵੀ ਚੜ੍ਹਦੀ ਕਲਾ ਦੇ ਵਿੱਚ ਹੋਵੇ।
ਹੂੰ ਹੂੰ ਤੁਹਾਡੇ ਜਿਵੇਂ ਕਿ ਬਲਵੰਤ ਸਿੰਘ ਰਾਜੋਆਣਾ ਜਿਹੜਾ ਆ, ਉਹ ਕਿਤੇ ਨਾ ਕਿਤੇ ਅਕਾਲੀ ਦਲ ਦੇ ਨਾਲ ਚੱਲਦੇ ਨਜ਼ਰ ਆਉਂਦੇ ਨੇ, ਲੇਕਿਨ ਜਗਤਾਰ ਸਿੰਘ ਹਵਾਰਾ ਜਿਹੜਾ ਆ ਉਹ ਅਲੱਗ ਮਤ ਰੱਖਦੇ ਨੇ। ਉਹਨਾਂ ਨੂੰ ਤਾਂ ਅਕਾਲ ਤਖਤ ਸਾਹਿਬ ਦਾ jathedar ਵੀ ਥਾਪਿਆ ਗਿਆ ਆ। ਤੁਸੀਂ ਇਹਨੂੰ ਕਿਸ ਨਜ਼ਰੀਏ ਨਾਲ ਦੇਖਦੇ ਆ?
ਦੇਖੋ, ਜਿਵੇਂ ਕਹਿੰਦੇ ਵੀ ਸਿੱਖਾਂ ਦੀ ਫੁਲਵਾੜੀ ਹੈ, ਅੱਡ ਅੱਡ ਫੁੱਲ ਹੁੰਦੇ ਆ, ਅੱਡ ਅੱਡ ਵਿਚਾਰ ਦੇ ਬੰਦੇ ਹੁੰਦੇ ਹਨ, ਉਹ ਇਸ ਤਰ੍ਹਾਂ ਹੈ।
ਹਾਂ ਹਾਂ,
ਪਰ ਗੁਰੂ ਸਾਹਿਬ ਨੇ ਆਪਾਂ ਨੂੰ ਇਹ ਏਕੇ ਨਾਲ ਹੀ ਜੋੜਿਆ ਹੈ ਨਾ।
ਪਰ ਇਹ ਫੁੱਲ, ਹਾਂ, ਪਰ ਇਹ ਫੁੱਲ ਬੜਾ ਅਹਿਮ ਆ punjab ਲਈ ਇਹ।
ਸੋ ਇਸ ਤਰ੍ਹਾਂ ਕਿ ਫੁਲਵਾੜੀ ਦੇ ਹਿੱਸੇ ਆਪਣੇ ਆਪਣੇ ਵਿਚਾਰ ਰੱਖ ਸਕਦੇ ਆ, ਉਹ ਕੋਈ ਗੱਲ ਨਹੀਂ। ਪਰ ਮੈਂ ਤਾਂ ਜੋ ਮੇਰਾ ਆਪਣਾ ਨਿੱਜੀ ਵਿਚਾਰ ਇਹ ਹੈ ਵੀ ਗੁਰੂ ਸਾਹਿਬ ਨੇ ਆਪਾਂ ਨੂੰ ਏਕੇ ਵੱਲ ਜੋੜਿਆ ਹੈ ਨਾ, ਇੱਕ ਪਰਮੇਸ਼ਰ ਨਾਲ ਜੋੜਿਆ। ਅਕਾਲ ਤਖਤ ਸਾਹਿਬ ਦੇ ਆਪਾਂ ਨੂੰ ਸਾਰਿਆਂ ਨੂੰ ਹੋਣਾ ਚਾਹੀਦਾ ਸਮਰਪਿਤ।
ਹੂੰ ਹੂੰ
ਮੈਂ ਆਪਣੇ ਆਪ ਨੂੰ ਕਰਦਾ ਵੀ ਹਾਂ ਠੀਕ ਹੈ, ਜੋ ਉੱਥੋਂ ਸਾਨੂੰ ਆਦੇਸ਼ ਹੁੰਦੇ ਆ ਜਾਂ ਜਿੱਦਾਂ ਵੀ ਉਹ ਸਿੱਖੀ ਦਾ ਧੁਰਾ ਉਹ ਹੈ ਮੇਨ।
ਹੂੰ
ਹੁਣ ਜਿਵੇਂ ਆਪਾਂ ਚਲੋ ਤੁਸੀਂ ਜਗਤਾਰ ਸਿੰਘ ਹਵਾਰਾ ਜੀ ਉਹਨਾਂ ਦਾ ਨਾਮ ਲੈ ਲਿਆ ਹੈ ਨਾ, ਧਿਆਨ ਸਿੰਘ ਮੰਡ ਉਹਨਾਂ ਦਾ, ਹੋਰ ਹੈ ਨਾ, ਹੋਰ ਇੱਦਾਂ ਤਾਂ ਇੱਕ ਹੋਣੇ ਚਾਹੀਦੇ।
ਹੂੰ ਹੂੰ।
ਉਹ ਇੱਕ ਤਾਂ ਹੈ ਹੀ ਪੰਥ ਪ੍ਰਵਾਨਿਤ ਹੈ ਜੋ ਮਤਲਬ ਕਿ ਉਹ ਤਾਂ ਜਿਹੜੇ ਹੁਣ ਆਪਣੇ ਮੌਜੂਦਾ ਨੇ ਉਹੀ ਹੈ ਨਾ ਜੀ।
ਨਹੀਂ, ਉਹ ਤਾਂ ਦੇਖੋ, ਜਿਹੜਾ ਮੌਜੂਦਾ ਢਾਂਚਾ ਤਾਂ ਜਿਹੜਾ ਆ ਸ਼੍ਰੋਮਣੀ ਕਮੇਟੀ ਦਾ ਇਸ ਲਈ ਜੋ ਪੁਰਾਣਾ ਰਹਿਤ ਮਰਿਆਦਾ ਅਨੁਸਾਰ ਜਿਹੜਾ ਚੱਲਿਆ ਹੁੰਦਾ, ਲੇਕਿਨ ਇਨ ਬਿਟਵੀਨ ਜਗਤਾਰ ਸਿੰਘ ਹਵਾਰਾ ਵੀ ਬਣ ਜਾਂਦੇ ਨੇ, ਧਿਆਨ ਸਿੰਘ ਮੰਡ ਵੀ ਬਣ ਜਾਂਦੇ ਨੇ।
ਜੀ ਹਾਂਜੀ ਹਾਂਜੀ, ਇਹਨਾਂ ਗੱਲਾਂ ਤੇ ਆਪਾਂ ਨੂੰ ਸਮਝੀਏ। ਫਿਰ ਉਹਨਾਂ ਦੇ ਹਰੇਕ ਜਥੇ ਉਹ ਜਿਹੜੇ ਬਣੇ ਆ ਉਹ ਆਪਣੇ ਅੱਡ ਅੱਡ ਬਿਆਨ ਦਿੰਦੇ ਆ ਜੀ, ਉਹਨਾਂ ਦੇ ਕਿਹੜੇ ਆਪਸ ਦੇ ਵਿੱਚ ਇੱਕ ਗੱਲ।
ਹੂੰ।
ਸੋ ਇਹ ਹੈ ਤਾਂ ਮਤਲਬ ਕਿ ਜੋ ਕਹਿ ਲਓ ਵੀ ਕਾਨੂੰਨੀ ਤੌਰ ਦੇ ਉੱਤੇ ਜਾਂ ਜੋ ਹੈ ਉਹ ਤਾਂ ਜੋ ਫਿਲਹਾਲ ਜੋ ਚੱਲ ਰਿਹਾ ਸਿਸਟਮ ਉਹੀ ਪੰਥ ਪ੍ਰਵਾਨ ਦਾ।
ਚੱਲ ਰਿਹਾ ਅੱਜ। ਹਾਂ
ਗਿਆਨੀ ਰਘਬੀਰ ਜੀ ਦਾ ਹੈ ਨਾ, ਸਿੰਘ ਸਾਹਿਬ ਹੈ ਨਾ, ਰਘਬੀਰ ਸਿੰਘ, ਉਹ ਉਹਨਾਂ ਨੂੰ ਹੀ ਆਪਾਂ ਨੂੰ ਤਾਂ ਦੇਣੀ ਚਾਹੀਦੀ ਸਾਰਿਆਂ ਨੂੰ ਪਾਵਰ ਹੈ ਨਾ।
ਜੀ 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 ਜੀ।
ਅਤੇ ਮੈਂ ਤਾਂ ਇਹੀ ਕਹਿੰਦਾ ਵੀ ਨਹੀਂ, ਇਹ ਉਹਨਾਂ ਨੂੰ ਵੀ ਆਪਣੇ ਜੋ ਅੱਜ ਮੈਂ ਇੱਕ ਬਿਲਕੁਲ ਖੁੱਲ੍ਹ ਕੇ ਕਹਿੰਦਾ ਵੀ ਉਹਨਾਂ ਨੂੰ ਆਪਣੇ ਉੱਤੇ ਛੱਡ ਕੇ ਜਿਹੜੇ ਇੱਦਾਂ ਬਣੇ ਹੋਏ ਨਹੀਂ, ਇੱਕ ਹੋਣਾ ਚਾਹੀਦਾ ਅਤੇ ਸਾਨੂੰ ਅਕਾਲ ਤਖਤ ਸਾਹਿਬ ਨਹੀਂ ਹੋਣਾ ਚਾਹੀਦਾ।
ਤੁਹਾਡਾ ਕਹਿਣ ਦਾ ਮਤਲਬ ਵੀ ਜਿਹੜਾ ਭਾਈ ਜਗਤਾਰ ਸਿੰਘ ਹੁਣਾਂ ਨੂੰ ਉਹ ਅਹੁਦਾ ਛੱਡ ਦੇਣਾ ਚਾਹੀਦਾ।
ਹਾਂ, ਮੇਰਾ ਤਾਂ ਇਹ ਨਿੱਜੀ ਵਿਚਾਰ ਹੈ ਜੀ, ਇਹ ਕੋਈ ਇਹ ਗੱਲ ਨਹੀਂ ਹੈ।
ਹਾਂ
ਇਹ ਇਹਦੇ ਨਾਲ ਅਸੀਂ ਪੰਥ ਦੀ ਸ਼ਕਤੀ ਨੂੰ ਕਮਜ਼ੋਰ ਹੀ ਕਰਦੇ ਹਾਂ, ਤਕੜਾ ਨਹੀਂ ਕਰਦੇ ਹੈ ਨਾ।
ਹਾਂ।
ਇੱਕ ਬਣ ਜਾਓ, ਚਾਹੇ ਉਹਨੂੰ ਬਣਾ ਦੇਣ, ਮੈਨੂੰ ਇਹਦੇ 'ਚ ਕੋਈ ਇਤਰਾਜ਼ ਨਹੀਂ ਹੈ।
ਚਾਹੇ
ਜੇ ਸਾਰਾ ਪੰਥ ਜਿਹਨੂੰ ਵੀ ਬਣਾਵੇ ਸਾਨੂੰ ਉਹਦੇ ਮਤਲਬ ਕਿ ਉਹਨੂੰ ਬਲ ਦੇਣਾ ਚਾਹੀਦਾ, ਸਾਨੂੰ ਤਾਂ ਉਹਨੂੰ ਹੀ ਨਤਮਸਤਕ।
ਨਹੀਂ, ਪਰ ਉਹਨਾਂ ਦਾ ਦਾਅਵਾ ਇਹ ਆ ਕਿ ਸਰਬੱਤ ਖਾਲਸਾ ਦੇ ਵਿੱਚ ਉਹਨਾਂ ਨੂੰ ਬਣਾਇਆ ਗਿਆ ਸੀਗਾ।
ਸਰ ਇਹ ਤਾਂ ਕਿੰਤੂ ਪਰੰਤੂ ਜਿੱਦਾਂ ਮਰਜ਼ੀ ਕਰੀਏ, ਇੱਕ ਆਪਾਂ ਵੈਸੇ ਗੱਲ ਕਰਦੇ ਜਿਵੇਂ ਹੁਣ ਮੋਦੀ ਸਾਹਿਬ ਪ੍ਰਧਾਨ ਮੰਤਰੀ ਹੈ, ਠੀਕ ਹੈ ਜੀ, ਇੱਕ ਕੋਈ ਹੋਰ ਕੋਈ ਚਾਰ ਲੋਕ ਕਹਿੰਦੇ ਵੀ Gurmeet Singh ਹੈ ਜੀ ਪ੍ਰਧਾਨ ਮੰਤਰੀ, ਉਹਦੀ ਕੋਈ ਵੈਲਿਊ ਤਾਂ ਨਹੀਂ ਨਾ ਹੈ।
ਹੂੰ ਹਾਂ।
ਜੇ ਅੱਜ ਕੋਈ jathedar ਸਾਹਿਬ ਨਾਲ ਗੱਲ ਕਰੇਗਾ ਤਾਂ ਉਹ ਉਹਨਾਂ ਨਾਲ ਹੀ ਗੱਲ ਕਰਨਗੇ
ਹੂੰ
ਹੈ ਨਾ। ਸੋ ਇੱਕ ਸਿਸਟਮ ਚੱਲ ਰਿਹਾ ਅਤੇ ਇੱਕ ਨਿਮਾਣਾ ਜਿਹਾ ਸਿੱਖ ਹੋਣ ਦੇ ਨਾਤੇ ਮੈਂ ਤਾਂ ਇਹੀ, ਮੈਂ ਤਾਂ ਜੀ ਸਮਰਪਿਤ ਹੈ ਨਾ।
ਹੂੰ
ਇਹ ਨਹੀਂ ਕਹਿੰਦਾ ਮੈਂ ਉਹ ਮੇਰੇ ਚੰਗੇ ਮਿੱਤਰ ਨੇ ਜਾਂ ਇੱਦਾਂ ਕਹਿੰਦੇ ਵੀ, ਪਰ ਇਹ ਮੈਨੂੰ ਤਾਂ ਦੁੱਖ ਹੁੰਦਾ ਹੀ ਇਹਨਾਂ ਗੱਲਾਂ ਹੈ ਨਾ, ਵੀ ਆਪਾਂ ਆਪਣੀ ਸ਼ਕਤੀ ਆਪ ਹੀ ਕਮਜ਼ੋਰ ਕਰ।
ਹੂੰ ਹੂੰ ਹੂੰ।
ਮੇਰੇ ਕਹੇ ਤੇ ਕਿਸੇ ਨੇ ਨਹੀਂ ਮੰਨਣਾ। ਬਾਕੀ ਉਹ ਜਿਵੇਂ ਕਹਿੰਦੇ ਹੁੰਦੇ ਜੀ ਇੱਕ ਲਾਈਟ ਮੂਡ ਦੇ ਵਿੱਚ ਵੀ ਇਹ ਇੰਟਰਵਿਊ ਨੂੰ ਇੱਕ ਐਜੂਕੇਸ਼ਨ ਦੇ ਪਰਪਸ ਦੇ ਤੌਰ ਤੇ, ਐਂਟਰਟੇਨਮੈਂਟ ਦੇ ਤੌਰ ਦੇ ਪਰਪਸ ਦੇ ਉੱਤੇ ਦੇਖਿਆ ਜਾਵੇ, ਦਿਲ ਤੇ ਬਿਲਕੁਲ ਨਾ ਲਾਇਆ ਜਾਵੇ,
<laughs> ਬਿਲਕੁਲ ਠੀਕ ਗੱਲ ਆ।
ਹੈ ਨਾ। ਇਹ ਡਿਸਕਲੇਮਰ ਜਿੱਦਾਂ ਉਹ ਕਰਦੇ ਹੁੰਦੇ ਫਿਲਮ ਦੇਖਣ ਤੋਂ ਪਹਿਲਾਂ ਵੀ ਸਾਰੇ ਪਾਤਰ ਕਾਲਪਨਿਕ ਨੇ, ਹੈ ਨਾ, ਜੇ ਕਿਸੇ ਨਾਲ ਕਿਸੇ ਦਾ ਕੋਈ ਜੁੜਦਾ ਤਾਂ ਇਹ ਹੈ ਨਾ ਕੋਇਨਸੀਡੈਂਸ ਹੈ, ਇਹਨੂੰ ਦਿਲ ਤੇ ਨਾ ਲਾਇਓ, ਹੈ ਨਾ।
ਹਾਂ ਹਾਂ ਹਾਂ, ਕੋਇਨਸੀਡੈਂਸ ਆ, ਠੀਕ ਹੈ, ਪਰ ਲੇਕਿਨ ਤੁਹਾਡੇ ਨਿੱਜੀ ਵਿਚਾਰ ਹੋ ਸਕਦੇ ਨੇ, ਪਰ ਠੀਕ ਆ ਇਹ ਵਿਚਾਰ ਜਿਹੜੇ ਤੁਹਾਡੇ।
ਨਹੀਂ, ਮੈਂ ਤਾਂ ਕਹਿੰਦਾ ਇੱਕ ਹੈ, ਗੁਰੂ ਸਾਹਿਬ ਨੇ ਇੱਕ ਬਣਾਇਆ, ਇੱਕ ਆਪਾਂ ਨੂੰ ਸ਼ਕਤੀ ਤਾਂ ਹੀ ਬਣੇਗੀ ਜੇ ਏਕਾ ਹੋਊਗਾ।
ਹੂੰ
ਏਕਾ ਕੀ, ਹੁਣ ਅਸੀਂ ਚਾਰ ਤਾਂ ਹੋ ਕੇ ਜੇ ਉਹ ਚਾਰੇ ਆਪਣੇ ਆਪਣੇ ਹੁਕਮਨਾਮੇ ਜਾਰੀ ਕਰਦੇ ਆ, ਕੋਈ ਕੌਮ ਨੂੰ ਕੋਈ ਲੱਗਦਾ ਵੀ ਇੱਕ ਜਣਾ ਯਾਰ ਵੰਡ ਕੇ ਤੁਸੀਂ ਸਿਆਣੇ ਬਿਆਣੇ ਬੰਦੇ ਹੋ, ਹਨਾ, ਇੱਕ ਕਰ ਲਓ, ਇੱਕ ਹੈਗਾ ਬਣਿਆ ਹੋਇਆ, ਅਸੀਂ ਇਹ ਨਹੀਂ ਕਹਿੰਦੇ, ਹਨਾ, ਵੀ ਉਹ
ਹਾਂ ਹੂੰ ਹਾਂ। ਕੀ ਤੁਸੀਂ ਇਸ ਮਸਲੇ ਤੇ ਕਦੀ ਅੰਦਰ ਗੱਲਬਾਤ ਹੋਈ ਜਾਂ ਗਾਂਹ ਕਰੋਗੇ?
ਨਹੀਂ ਅੰਦਰ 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 ਬਿਲਕੁਲ ਗੱਲਬਾਤ ਹੁੰਦੀ ਹੈ ਜੀ।
ਹਾਂ
ਅਸੀਂ ਬਸ ਫਿਰ ਪਰ ਕਰ ਕੁਛ ਨਹੀਂ ਸਕਦੇ, ਪਤਾ ਨਹੀਂ, ਹਨਾ, ਹਰ ਇੱਕ ਬੰਦੇ ਦੇ ਆਪਣੇ ਆਪਣੇ ਹਿੱਤ ਉਹ ਜੁੜਿਆ ਹੋਇਆ।
ਹੂੰ ਹਾਂ
ਪਰ ਮੈਂ ਇਸ ਤੋਂ ਕਦੇ ਅੱਜ ਬਿਆਨ ਨਹੀਂ, ਪਰ ਮੈਂ ਮੇਰੇ ਦਿਲ ਦੀ ਇਹ ਗੱਲ ਹੈ ਵੀ ਇੱਦਾਂ ਹੋਣਾ ਚਾਹੀਦਾ ਤਾਂ ਕੌਮ ਨੂੰ ਹੋਊਗੀ, ਤੇ ਜੇ ਕੌਮ ਸ੍ਰੀ ਅਕਾਲ ਤਖਤ ਸਾਹਿਬ ਤੋਂ ਸੇਧ ਲਏਗੀ ਤੇ ਉਹ ਦੇਣਗੇ, ਦੇਣਗੇ ਕਿੱਦਾਂ ਜਦੋਂ ਆਪਾਂ ਸਾਰੇ ਜਾ ਕੇ ਉੱਥੇ ਬੈਠ ਹੀ ਜਾਵਾਂਗੇ ਵੀ ਇਹ ਦੱਸੋ ਜੀ ਕੀ ਕਰਨਾ ਜੀ, ਹੁਣ ਕਰੋ ਮਸਲੇ ਦਾ ਹੱਲ, ਦੇਣਾ ਪਏਗਾ, ਹੈ ਨਾ।
ਹੂੰ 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 ਹੂੰ।
ਸੋ ਇਸ ਤਰ੍ਹਾਂ ਮੇਰੀ ਤਾਂ ਇਹੀ ਬੇਨਤੀ ਹੈ ਵੀ ਕੌਮ ਨੂੰ ਪੁਨਰ ਵਿਚਾਰ ਕਰਨਾ ਚਾਹੀਦਾ ਆਪਣੇ ਫੈਸਲੇ 'ਤੇ।
ਜਿਹੜਾ ਸਰਬੱਤ ਖਾਲਸਾ ਜਿਹੜਾ ਹੋਇਆ।
ਨਹੀਂ, ਸਰਬੱਤ ਖਾਲਸੇ ਦੇ ਵਿੱਚ ਉਹ ਬੈਠ ਕੇ ਆਪਣਾ ਕੋਈ ਉਹ ਕਰ ਸਕਦੇ ਸੀ, ਉਹਨਾਂ ਨੂੰ ਜਿੱਦਾਂ ਜੋ ਉਹਨਾਂ ਦੇ ਮਤਭੇਦ ਸੀ ਉਹਨਾਂ ਨੂੰ ਹੋਰ ਤਰੀਕੇ ਨਾਲ ਕਰ ਸਕਦੇ ਸੀ। ਇੱਦਾਂ ਨਹੀਂ ਵੀ ਆਪਾਂ ਅੱਡ ਅੱਡ, ਕੱਲ੍ਹ ਨੂੰ ਹੋਰ ਕੋਈ ਬਣ ਜਾਏਗਾ, ਕੱਲ੍ਹ ਨੂੰ ਹੋਰ 10 ਬੰਦੇ ਇਕੱਠੇ ਕਰਕੇ ਨਹੀਂ ਇਹ ਨਹੀਂ ਇਹ ਜਥੇਦਾਰ ਹੈ ਜੀ, ਇਹ ਨਹੀਂ ਇਹ ਹੈ।
ਹੂੰ
ਜਿਵੇਂ ਮੈਂ ਤੁਹਾਨੂੰ ਉਦਾਹਰਨ ਦਿੱਤੀ ਵੀ ਪ੍ਰਧਾਨ ਮੰਤਰੀ ਕੋਈ ਵੀ ਕਹਿ ਦੇਗਾ, ਉਹ ਮੰਨਤਾ ਥੋੜ੍ਹੀ ਹੈ, ਜਾਂ ਕੋਈ ਦੇਸ਼ ਬਣ ਜਾਂਦੇ ਉਹਨਾਂ ਨੂੰ ਮਾਨਤਾ ਹੀ ਨਹੀਂ ਮਿਲਦੀ UN 'ਚ, ਫਿਰ ਕੀ ਕਰਦਾ ਬੰਦਾ?
ਹੂੰ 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 ਹੂੰ
ਇੱਦਾਂ ਤਾਂ ਬਣੀ ਜਾਓ। ਇੱਦਾਂ ਖਾਲਿਸਤਾਨ ਦੇ ਵੀ ਉਹ ਬਣੇ ਹੋਏ ਆ ਜੀ, ਪ੍ਰਧਾਨ ਮੰਤਰੀ ਬਣੇ ਹੋਏ, ਰਾਸ਼ਟਰਪਤੀ ਬਣੇ ਹੋਏ, ਕੋਈ ਮਾਨਤਾ ਤਾਂ ਨਹੀਂ ਹੈ ਨਾ, ਨਾ ਹੀ ਉਹਨਾਂ ਦੀ ਕੋਈ ਗੱਲ ਦੇ ਉੱਤੇ ਹੈ ਜੀ।
ਹੂੰ ਹੂੰ। ਸਿੰਘ ਸਾਹਿਬ, ਭਾਈ ਅੰਮ੍ਰਿਤਪਾਲ ਹੁਣਾਂ ਨੂੰ ਤੁਸੀਂ ਕਿੱਦਾਂ ਦੇਖਦੇ?
ਹਾਂ, ਬਹੁਤ ਬਹੁਤ ਵਧੀਆ ਗੱਲ ਹੈ ਜੀ।
ਹੂੰ
ਪਹਿਲਾਂ ਉਹ ਜੋ ਗੱਲਾਂ ਕਰਦੇ ਸੀ ਕਿ ਜਿੱਦਾਂ ਦਾ ਇਹ ਸੀ ਨਾ, ਫਿਰ ਉਹਨਾਂ ਨੇ ਆਪਣਾ ਜੇਲ੍ਹ 'ਚ ਜਾ ਕੇ ਇੱਕ MP ਦੇ ਤੌਰ ਦੇ ਉੱਤੇ ਹੁਣ ਸੰਵਿਧਾਨ ਦੀ ਸਹੁੰ ਚੁੱਕੀ ਹੈ।
ਹੂੰ
ਇਹ ਦੇਖੋ, ਇੱਕ ਲੋਕਤੰਤਰ ਦੇ ਵਿੱਚ ਲੋਕਾਂ ਨੇ ਉਹਨਾਂ ਨੂੰ ਬਣਾਇਆ, ਮੈਂ ਤਾਂ ਸਵਾਗਤ ਕਰਦਾ ਕਿਉਂਕਿ ਲੋਕਤੰਤਰ ਹੈ।
ਹੂੰ। ਨਹੀਂ, ਪਰ ਉਹਨਾਂ ਦੀ ਪਹਿਲਾਂ ਆਈਡੀਓਲੋਜੀ ਸੀ ਖਾਲਿਸਤਾਨ ਦੀ, ਪਹਿਲਾਂ ਉਹ ਕੱਲ ਕਹਿ ਚੁੱਕੇ ਸੀਗੇ ਕਿ ਮੈਂ ਇਲੈਕਸ਼ਨ ਨਹੀਂ ਲੜਨਾ।
ਨਹੀਂ, ਕੋਈ ਗੱਲ ਨਹੀਂ, MP ਬਣ, ਦੇਖੋ ਜੀ, ਉਹ ਉਹਨਾਂ ਨੇ ਆਪਣੇ ਉਹਦੇ 'ਚ ਸੁਧਾਰ ਕੀਤਾ ਹੋਣਾ।
ਹੂੰ
ਜੇ ਹੁਣ ਮੈਂ ਕੋਈ ਗਲਤ ਸਟੈਂਡ ਲੈ ਲਿਆ ਜਾਂ ਮੈਨੂੰ ਲੱਗਿਆ ਵੀ ਮੈਂ ਇੱਧਰ ਨੂੰ ਠੀਕ ਲੱਗਦਾ, ਫਿਰ ਮੈਨੂੰ ਲੱਗਿਆ ਨਹੀਂ ਨੋ, ਇਹ ਮੈਂ ਕਦੇ ਕਿਸੇ ਮੰਜ਼ਿਲ 'ਤੇ ਨਹੀਂ ਪਹੁੰਚਦਾ, ਮੈਂ ਦੂਜਾ ਚੇਂਜ ਕਰ ਸਕਦਾ।
ਹੂੰ ਹੂੰ।
ਦੇਖੋ, ਵਿਚਾਰ ਕਰਕੇ ਆਪਾਂ ਆਪਸ ਵਿੱਚ ਇੱਕ ਡਿਸਕਸ ਕਰਕੇ ਚੇਂਜ ਕਰ ਸਕਦੇ ਹਾਂ ਕੱਲ੍ਹ ਨੂੰ ਆਪਾਂ।
ਇਹ ਦੋ ਕਨਫਲਿਕਟ ਨੇ ਇਹਦੇ ਵਿੱਚ ਵੀ, ਇੱਕ ਤਾਂ ਇਹ ਆ ਵੀ ਖਾਲਿਸਤਾਨ ਦਾ ਸੰਘਰਸ਼, ਦੂਸਰਾ ਇਹ ਹੈ ਕਿ ਭਾਰਤੀ ਸੰਵਿਧਾਨ ਨੂੰ ਮੰਨਣਾ।
ਜੀ ਜੀ
ਜਿਵੇਂ ਕਿ ਜਿਹੜੇ ਖਾਲਿਸਤਾਨੀ ਧਿਰਾਂ ਆ ਉਹ ਕਹਿੰਦੀਆਂ ਕਿ ਅਸੀਂ ਜਿਹੜਾ ਭਾਰਤੀ ਸੰਵਿਧਾਨ ਨੂੰ ਮੰਨਦੇ ਨਹੀਂ ਆ।
ਸਰ, ਉਹ ਬਾਹਰੀ ਗੱਲਾਂ ਕਰਦੇ ਆ ਜੀ, ਮੰਨਦੇ ਨਹੀਂ ਹੈ। ਮੰਨਦੇ ਕਿੱਦਾਂ ਨਹੀਂ ਹੈ?
ਸਾਰਾ ਕੁਝ ਸੰਵਿਧਾਨ, ਆਧਾਰ ਕਾਰਡ ਉਹਨਾਂ ਦੇ ਬਣੇ ਹੋਏ ਆ, ਪੈਨ ਕਾਰਡ ਉਹਨਾਂ ਦੇ ਬਣੇ ਹੋਏ ਆ, ਦੇਸ਼ ਦੇ ਹਰ ਇੱਕ ਕਾਨੂੰਨ ਦੇ ਵਿੱਚ ਉਹ ਬਣੇ, MP ਉਹ ਬਣਦੇ ਆ ਜੀ, ਸੰਵਿਧਾਨ ਦੀ ਸਹੁੰ ਉਹ ਚੁੱਕਦੇ ਆ।
ਹਾਂ,
ਕਿੱਥੇ ਮੈਨੂੰ ਤਾਂ ਇਹਨਾਂ ਗੱਲਾਂ ਦੇ ਉੱਤੇ ਕੋਈ ਉਹ ਠੀਕ ਹੈ ਪੋਲੀਟੀਕਲ ਦੇ ਉੱਤੇ ਕਿ MP ਬਣਨ ਵਾਸਤੇ ਹੀ ਉਹਨਾਂ ਨੇ ਸਾਰੀ ਇਹ ਕੀਤੇ ਸੀ, ਉਹ ਬਣ ਗਏ, ਗੁੱਡ। ਹੁਣ ਉਹਨਾਂ ਨੂੰ ਅੱਗੇ ਕੰਮ ਕਰਨਾ ਚਾਹੀਦਾ, ਸਰਕਾਰ ਨੂੰ ਉਹਨਾਂ ਨੂੰ ਮੌਕਾ ਦੇਣਾ ਚਾਹੀਦਾ, ਗੁੱਡ।
ਹੂੰ।
ਉਹ ਆ ਗਏ ਜਦੋਂ ਉਹਨਾਂ ਸੰਵਿਧਾਨ ਦੀ ਸਹੁੰ ਚੱਕ ਲਈ ਤਾਂ ਇਹਦਾ ਮਤਲਬ ਠੀਕ ਹੈ, ਮੰਨਦੇ ਆ ਉਹ।
ਉਹਨਾਂ ਦੀ ਰਿਹਾਈ ਨੂੰ ਲੈ ਕੇ ਕਿੱਦਾਂ ਤੁਸੀਂ?
ਤਾਂ ਮੈਂ ਕਹਿੰਦਾ ਕਰਨਾ ਚਾਹੀਦਾ। ਅੱਜ ਉਹ ਸੰਵਿਧਾਨ ਦੇ ਵਿੱਚ ਉਹਨਾਂ ਨੇ ਆਪਣੀ ਸਹੁੰ ਚੁੱਕ ਲਈ ਹੈ, ਉਹਨਾਂ ਨੂੰ ਦੇਖਣ ਨੂੰ ਮੌਕਾ ਦੇ ਕੇ ਦੇਖੋ, ਨਹੀਂ ਹੋਊਗਾ ਤਾਂ ਫਿਰ ਹਟਾ ਦੇਣਗੇ ਲੋਕ।
ਹੂੰ ਹੂੰ ਹੂੰ।
ਲੋਕਤੰਤਰ ਦੀ ਇਹੀ ਤਾਂ ਬਿਊਟੀ ਹੈ ਨਾ, ਆਪਾਂ ਕਹਿੰਦੇ ਲੋਕ ਜੋ ਚਾਹੁੰਦੇ ਆ ਉੱਦਾਂ ਹੋਏਗਾ ਜੀ।
ਕਿਤੇ ਨਾ ਕਿਤੇ ਹੁਣ ਜਿਹੜਾ ਆ ਸ਼ਾਇਦ ਤੁਹਾਨੂੰ ਜੇਲ੍ਹ 'ਚ ਪਤਾ ਹੋਊਗਾ ਕਿ ਦੋ ਧਿਰਾਂ ਇਸ ਲਈ ਬਣ ਰਹੀਆਂ ਨੇ ਕਿ ਇੱਕ ਭਾਈ ਸਾਹਿਬ ਸ਼੍ਰੋਮਣੀ ਕਮੇਟੀ ਦੇ ਇਲੈਕਸ਼ਨ ਲੜਨ ਦੀ ਵੀ ਤਿਆਰੀ ਕਰ ਰਹੇ ਆ ਤੇ ਇੱਧਰ ਮੌਜੂਦਾ ਢਾਂਚਾ ਆ।
ਨਹੀਂ ਕੋਈ ਨਹੀਂ, ਇਲੈਕਸ਼ਨ ਤਾਂ ਲੜਨੀ ਚਾਹੀਦੀ ਜੀ, ਉਹਦਾ ਇਲੈਕਸ਼ਨ ਤਾਂ ਕਰਾਈ ਇਸ ਕਰਕੇ ਰਹੇ ਆ। ਦੇਖੋ ਜਿਹਨੂੰ ਮੈਂ ਕਹਿੰਦਾ ਜਿਹਨੂੰ ਸੰਗਤ ਚਾਹੇਗੀ, ਹੈ ਨਾ।
ਹੂੰ ਜੀ।
ਹੁਣ ਸੰਗਤ ਚਾਹੀਏ, ਉਹ ਇੱਦਾਂ ਕਹਿੰਦੇ ਵੀ ਅਸੀਂ ਤਾਂ ਸੰਵਿਧਾਨ ਨੂੰ ਨਹੀਂ ਮੰਨਦੇ, ਚਲੋ ਮੰਨ ਲਓ ਕਹਿੰਦੇ ਸੰਵਿਧਾਨ ਨੂੰ ਨਹੀਂ ਮੰਨਦੇ, ਫਿਰ ਉਹ ਸ਼੍ਰੋਮਣੀ ਕਮੇਟੀ ਦੇ ਕਿਉਂ ਇਲੈਕਸ਼ਨ ਲੜਨਾ ਚਾਹੁੰਦੇ?
ਹੂੰ
ਉਹ ਤਾਂ ਸੰਵਿਧਾਨ ਦੇ ਤਹਿਤ ਹੀ ਹੋਣੀ ਹੈ ਜੀ ਵੋਟਾਂ ਆਪਣੇ ਸੰਵਿਧਾਨ।
ਹੂੰ।
ਮਤਲਬ ਇਹ ਕਹਿਣ ਦੀਆਂ ਗੱਲਾਂ, ਇਹ ਆਪਾਂ ਨੂੰ ਰਹਿਣਾ ਤਾਂ ਸਿਸਟਮ ਦੇ ਵਿੱਚ ਹੀ ਪੈਣਾ,
ਓਕੇ
ਸਿਸਟਮ ਦੇ ਵਿੱਚ ਹੀ, ਸਿਸਟਮ ਨਾਲ ਹੀ ਚੱਲੂਗਾ, ਸਿਸਟਮ ਦੇ ਵਿੱਚ ਹੀ ਸਮਾਜ ਦੀ ਜਿਹੜੀ ਬਿਹਤਰੀ ਵੀ ਸਿਸਟਮ ਦੇ ਵਿੱਚ ਹੀ ਹੈ।
ਜੀ।
ਇਹ ਮੈਂ ਇੱਦਾਂ ਸੋਚਦਾ।
ਖਾਲਿਸਤਾਨ ਦੇ ਨਜ਼ਰੀਏ ਨੂੰ ਤੁਸੀਂ ਕਿੱਦਾਂ ਸੋਚਦੇ ਹੋ?
ਖਾਲਿਸਤਾਨ ਦੇ ਜਿਹੜੀ ਮੈਂ ਇਸ ਤਰ੍ਹਾਂ ਸੋਚਦਾ ਵੀ ਗੁਰੂ ਸਾਹਿਬ ਨੇ ਆਪਾਂ ਨੂੰ ਖਾਲਸਾ ਬਣਾਇਆ, ਖਾਲਸੇ ਦੀ ਸਾਜਨਾ ਕੀਤੀ ਹੈ।
ਹੂੰ
ਖਾਲਸੇ ਦੇ ਜੋ ਉਹਨਾਂ ਨੇ ਕਿਹਾ ਵੀ ਜੋ ਆਪਾਂ ਨੂੰ ਦੱਸਿਆ ਵੀ ਭਾਈ ਸੱਚੀ ਸੁੱਚੀ ਕਿਰਤ ਕਰਨੀ ਹੈ, ਨਾਮ ਜਪਣਾ, ਵੰਡ ਕੇ ਛਕਣਾ, ਇਹ ਸਿਧਾਂਤ ਹੈ।
ਹੂੰ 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 ਹੂੰ
ਕਿ ਅਸੀਂ ਇਹਦੇ ਕਿੰਨਾ ਕੁ ਲਾਗੂ ਕਰਦੇ ਹਾਂ ਆਪਣੇ 'ਤੇ,
ਹੂੰ ਹੂੰ।
ਇਹਨੂੰ ਮੈਂ ਖਾਲਿਸਤਾਨ ਕਹਿੰਦਾ।
ਓਕੇ।
ਠੀਕ ਹੈ, ਜੇ ਖਾਲਸਾ ਇਸ ਚੀਜ਼ ਦੇ ਉੱਤੇ ਚੱਲੇਗਾ ਨੈਚੁਰਲੀ ਹੈ ਜੀ ਅੰਮ੍ਰਿਤਧਾਰੀ ਸਿੱਖ ਜਾਂ ਜੋ ਮਤਲਬ ਕਿ ਮੇਨ ਤਾਂ ਗੱਲ ਇਹ ਹੈ ਵੀ ਅਸੀਂ ਲੋਕਾਂ ਨੂੰ ਇਨਸਾਫ ਦੇ ਪਾਉਂਦੇ ਹਾਂ, ਜਾਂ ਜੋ ਅਸੀਂ ਕਾਨੂੰਨ ਬਣਾਏ ਆ ਜਾਂ ਜੋ ਅਸੀਂ ਆਪਣੀ ਰੋਹ ਰੀਤੀਆਂ ਤੈਅ ਕੀਤੀਆਂ ਅਸੀਂ ਉਹਨਾਂ ਦੇ ਲਾਗੂ ਕਰਦੇ ਵੀ ਹਾਂ ਕਿ ਗੱਲਾਂ ਹੀ ਗੱਲਾਂ ਹੀ ਮਾਰਨ ਵਾਲੀਆਂ, ਹੈ ਨਾ।
ਹੂੰ। ਤੇ ਆਪਣੇ ਆਪ
ਜਦ ਲਾਗੂ ਕਰਨ ਦੀ ਗੱਲ ਆਉਂਦੀ ਉਦੋਂ ਆਪਾਂ ਨਹੀਂ ਕਰਦੇ ਹੈ।
ਕੀ ਜਿਵੇਂ ਕਿ ਸਿੰਘ ਸਾਹਿਬ ਵੀ ਗੱਲ ਕਰ ਰਹੇ ਸੀਗੇ ਕਿ ਸ਼੍ਰੋਮਣੀ ਕਮੇਟੀ ਨੂੰ ਜਿਹੜਾ ਆ ਤੁਹਾਨੂੰ ਨੌਕਰੀਆਂ ਦੇ ਦੇਣੀਆਂ ਚਾਹੀਦੀਆਂ ਜਾਂ ਕੋਈ ਸ਼੍ਰੋਮਣੀ ਕਮੇਟੀ ਤੁਹਾਡਾ ਹੀ ਪਰਿਵਾਰਾਂ ਦੀ ਹੈਲਪ ਕਰ ਰਹੀ ਕੋਈ ਜਾਂ ਇੱਦਾਂ ਦੀ ਕੋਈ?
ਦੇਖੋ ਇਸ ਤਰ੍ਹਾਂ ਵੀ ਪਿਛਲੇ 2 ਸਾਲਾਂ ਤੋਂ ਸਾਨੂੰ ਸ਼੍ਰੋਮਣੀ ਕਮੇਟੀ 20,000 ਰੁਪਈਆ ਪ੍ਰਤੀ ਮਹੀਨਾ ਦਿੰਦੀ ਹੈ, ਉਹਦੇ ਵਾਸਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਹੂੰ ਹੂੰ
ਅਤੇ ਬਾਕੀ ਇਸ ਤਰ੍ਹਾਂ ਵੀ ਦੇਖੋ ਹੈ ਤਾਂ ਜਿੱਦਾਂ ਬੰਦੇ ਦੀ ਖੈਰ ਤ੍ਰਿਸ਼ਨਾ ਤਾਂ ਨਹੀਂ ਬੁਝਦੀ, ਤ੍ਰਿਸ਼ਨਾ ਤਾਂ ਵਿਰਲੇ ਕੀ ਬੁਝੀ ਹੈ, ਹੈ ਨਾ।
ਜੀ।
ਅਤੇ ਬੰਦੇ ਨੂੰ ਹੁੰਦਾ ਵੀ ਹੋਰ ਹੋਵੇ ਹੋਰ ਹੋਵੇ, ਨਾ ਸਾਡੇ ਮਨ 'ਚ ਵੀ ਹੁੰਦਾ ਨਾ ਵੀ, ਪਰ ਇੱਦਾਂ ਆਹ ਨੌਕਰੀ ਹੁਣ ਦੇਖੋ ਸਾਡੀ ਏਜ ਤਾਂ ਕੋਈ ਹੈ, ਹੈ ਨਾ, ਸਰੀਰ ਤੁਸੀਂ ਦੇਖ ਹੀ ਰਹੇ ਹੋ ਜਿੱਦਾਂ ਵੀ ਹੈ।
ਹੂੰ ਹੂੰ
ਵੀ ਮਦਦ ਕਰਦੀ ਹੈ, ਮਦਦ ਦੀ ਲੋੜ ਤਾਂ ਹੁੰਦੀ ਹੋਈ ਹੈ ਸਾਰਿਆਂ ਨੂੰ, ਸਾਨੂੰ ਵੀ ਹੈਗੀ ਹੈ।
ਕੀ 20,000 ਸਫੀਸ਼ੀਐਂਟ ਆ?
ਨਹੀਂ ਦੇਖੋ, ਜੋ ਮੇਰੇ ਹਾਲਾਤ ਹੈ ਮੇਰੇ ਠੀਕ ਹੈ, ਬੰਦਾ 20,000 ਦੇ ਵਿੱਚ ਭੁੱਖਾ ਨਹੀਂ ਮਰਦਾ ਜੀ, ਆਪਣਾ ਰਾਸ਼ਨ ਪਾਣੀ ਤਾਂ ਵਧੀਆ ਵਧੀਆ ਚਲਾ ਸਕਦਾ ਹੈ ਨਾ।
ਹੂੰ ਹੂੰ
ਹਾਂ ਠੀਕ ਹੈ, ਉਹ ਜੋ ਅੱਗੇ ਉਹ ਹੋਰ ਮਿਹਨਤ ਕਰੇਗਾ ਤਾਂ ਜਿਵੇਂ ਉਹ ਕਹਿੰਦੇ ਹੁੰਦੇ ਦੇਸੀ ਜੀ ਭਾਸ਼ਾ 'ਚ ਵੀ ਚਲੋ ਦਾਲ ਫੁਲਕੇ ਜੋਗੇ ਤਾਂ ਪੈਸੇ ਆ ਗਏ, ਹੁਣ ਅੱਗੇ ਹੋਰ ਤੜਕਾ ਪਨੀਰ ਪਾਉਣਾ ਤਾਂ ਉਹਦੇ ਵਾਸਤੇ ਮਿਹਨਤ ਕੀਤੀ ਜਾ ਸਕਦੀ ਹੈ ਐਕਸਟਰਾ ਹੈ ਨਾ।
ਜੀ। ਹੂੰ
ਬਾਕੀ ਜੇ ਉਹ ਸਾਨੂੰ ਨੌਕਰੀਆਂ ਦਿੰਦੇ ਆ ਜਾਂ ਕੋਈ ਇੱਦਾਂ ਦੇ, ਇਹ ਉਹਨਾਂ ਨੇ ਦੇਖਣਾ ਹੈ ਨਾ। ਅਸੀਂ ਕੋਈ ਮੰਗ ਨਹੀਂ ਕਰਦੇ, ਨਾ ਹੀ ਅਸੀਂ ਇਹ ਕਰੇ ਵੀ ਅਸੀਂ ਭਾਈ ਜੇਲ੍ਹ ਕੱਟੀ ਤਾਂ ਸਾਨੂੰ ਆਹ ਇੱਦਾਂ ਹੋਣਾ ਚਾਹੀਦਾ। ਜੇ ਉਹਨਾਂ ਨੂੰ ਲੱਗਦਾ ਤਾਂ ਠੀਕ ਹੈ, ਵੈਲ ਐਂਡ ਗੁੱਡ, ਨਹੀਂ ਅਦਰਵਾਈਜ਼ ਅਸੀਂ ਤਾਂ, ਮੈਂ ਤਾਂ ਇਹ ਕਹਿਣਾ ਅੱਜ ਵੀ ਮੈਨੂੰ ਮਾਣ ਹੈ ਵੀ ਜੇ ਮੈਨੂੰ ਖੁੱਲ੍ਹ ਕੇ ਜਿੱਦਾਂ ਰੈਗੂਲਰਲੀ ਮੌਕਾ ਦੇ, ਮੈਂ ਆਪਣੇ ਪੈਰਾਂ 'ਤੇ ਫਿਰ 4-5 ਸਾਲ 'ਚ ਖੜ੍ਹਾ ਹੋ ਜਾਵਾਂਗਾ ਹੈ ਨਾ।
ਹੂੰ ਹੂੰ ਹੂੰ
ਹੁਣ ਜਿਵੇਂ ਹੁਣ 4 ਕੁ ਮਹੀਨੇ ਬਾਅਦ ਫਿਰ ਬੁਲਾ ਲੈਂਦੇ, ਉੱਦਾਂ ਤਾਂ ਨਹੀਂ ਮੈਂ ਸੈੱਟ ਹੋ ਸਕਦਾ, ਪਰ ਜੇ ਮੈਨੂੰ ਰੈਗੂਲਰਲੀ ਮਿਲਦੇ ਫਿਰ ਤਾਂ ਮੈਂ ਆਪਣੇ ਪੈਰਾਂ 'ਤੇ ਖੜ੍ਹਾ ਹੋ ਜਾਵਾਂ ਸਾਰਿਆਂ ਸਕਦੇ।
<laughs> ਕੀ ਲੱਗਦਾ ਕਿਵੇਂ, ਜਿਵੇਂ ਕਿਹਾ ਜਾਂਦਾ ਕਿ ਵੀ ਜੇ ਤੁਸੀਂ ਬਾਹਰ ਆਉਂਦੇ ਹੋ ਤੇ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਖਤਰਾ ਹੋ ਜਾਏਗਾ, ਕੀ ਤੁਹਾਨੂੰ ਲੱਗਦਾ ਕਿ ਤੁਹਾਡੇ ਤੋਂ ਖਤਰਾ?
ਨਹੀਂ ਨਹੀਂ ਨਹੀਂ, ਦੇਖੋ, ਇਹ ਮੈਂ ਆਪ ਜੀ ਰਾਹੀਂ ਇਹ ਸਪਸ਼ਟ ਕਰਨਾ ਚਾਹੁੰਦਾ ਵੀ ਜੋ ਕੁਛ ਵੀ ਹੋਇਆ ਹੈ ਨਾ, ਮੈਂ ਤਾਂ ਫਿਰ ਆਪਣੇ ਆਪ ਨੂੰ ਪਾਸੇ ਰੱਖਿਆ ਨਾ, ਪਰ ਜੋ ਮੈਂ ਉਹਨਾਂ ਦੇ ਵਿੱਚ ਵੀ ਉਹਨਾਂ ਨੇ ਤਾਂ ਇੱਕ ਜੋ ਉਦੋਂ ਜਿਹੀ ਜਿਹੀ ਉਮਰ ਸੀਗੀ, ਜਿੰਨਾ ਕੁ ਉਹਨਾਂ ਨੂੰ ਸਮਝ ਸੀ, ਉਹਨਾਂ ਨੇ ਉਸ ਮੁਤਾਬਕ ਸਮਾਜ ਦੇ ਵਿੱਚ ਸ਼ਾਂਤੀ ਲੈ ਕੇ ਆਉਣ ਵਾਸਤੇ ਇਹ ਕੁਛ ਕੀਤਾ ਆਪਣੇ ਜਵਾਨੀ ਕਰਕੇ ਵੀ ਜੇ ਹੋ ਸਕਦਾ ਇੱਦਾਂ ਠੀਕ ਹੋ, ਸਾਨੂੰ ਨਹੀਂ ਪਤਾ ਠੀਕ ਹੁੰਦਾ ਗਲਤ ਹੁੰਦਾ ਨਾ, ਪਰ ਜਿੰਨੀ ਕੁ ਉਦੋਂ ਸਮਝ ਸੀਗੀ ਇੱਦਾਂ, ਅੱਜ ਸਾਨੂੰ ਹੋਰ ਲੱਗਦਾ ਵੀ ਨਹੀਂ ਨਹੀਂ ਇਹ ਇੱਦਾਂ ਵੀ ਹੋ ਸਕਦਾ, ਹੋਰ ਰਸਤੇ ਵੀ ਨਜ਼ਰ ਆਉਂਦੇ ਹਨ
ਹਾਂ। ਹੂੰ ਕੀ ਜਿੰਨੇ ਵੀ ਤੁਹਾਡੇ ਨਾਲ ਸਿੰਘ ਨੇ, ਭਾਈ ਜਗਤਾਰ ਸਿੰਘ ਹੁਣਾਂ ਤੁਹਾਡੇ ਨਾਲ ਕਾਫੀ ਸਮਾਂ ਰਹੇ ਆ, ਭਿਉਰਾ, ਜਗਤਾਰ ਸਿੰਘ ਤਾਰਾ, ਬਲਵੰਤ ਸਿੰਘ ਰਾਜੋਆਣਾ ਵੀ, ਉਹ ਤਾਂ ਹੱਲੇ ਵੀ ਆਪਣੇ ਸਟੈਂਡ ਦੇ ਉੱਤੇ ਅੜੇ ਹੋਏ ਨੇ।
ਜੀ।
ਕੀ ਉਹ ਬੇਅੰਤ ਸਿੰਘ ਮਰਡਰ ਨੂੰ ਜਸਟੀਫਾਈ ਕਰਦੇ ਨੇ ਕਿ ਠੀਕ ਕੀਤਾ ਹੈ?
ਸਰ ਇਹਦੇ ਬਾਰੇ ਤਾਂ ਤੁਸੀਂ ਉਹਨਾਂ ਨੂੰ ਪੁੱਛਿਓ ਹੈ ਨਾ, ਜਦ ਮੈਂ ਕਹਿੰਦਾ ਛੇਤੀ ਬਾਹਰ ਆਉਣ ਉਹ, ਤੇ ਤੁਸੀਂ ਉਹਨਾਂ ਨੂੰ ਸਪਸ਼ਟ ਕਰੋ ਕਿੱਦਾਂ ਜਸਟੀਫਾਈ ਕਰਦੇ ਆ ਉਹ ਹੈ ਨਾ।
ਹੂੰ ਹੂੰ ਤੁਹਾਡੀ ਕੀ ਇਨਵੋਲਵਮੈਂਟ ਸੀਗੀ ਉਹਦੇ ਵਿੱਚ ਤੁਹਾਡਾ?
ਪਰ ਮੈਂ ਤਾਂ ਇਹ ਸੋਚਦਾ ਵੀ ਸਰ ਮੈਂ ਤਾਂ ਚਲੋ ਆਪਾਂ ਬਾਰ-ਬਾਰ ਨਹੀਂ, ਪਰ ਮੈਂ ਤਾਂ ਇੰਨੀ ਨਟਸ਼ੈਲ ਕਹਿੰਦਾ ਵੀ ਮੇਰੇ ਕੋਲ ਉਹ ਵਾਰਦਾਤ ਕਰਨ ਤੋਂ ਪਹਿਲਾਂ ਭਾਈ ਦਿਲਾਵਰ ਸਿੰਘ ਤੇ ਭਾਈ ਬਲਵੰਤ ਸਿੰਘ ਕਮਰੇ 'ਚ ਰਹੇ ਸੀਗੇ।
ਹੂੰ
ਅਬ ਇੰਨੀ ਕੁ ਮੇਰੀ ਇਨਵੋਲਵਮੈਂਟ ਹੈ ਨਾ, ਇਨਵੋਲਵਮੈਂਟ ਸੀ, ਮੈਨੂੰ ਕਿਹੜਾ ਦੱਸ ਕੇ ਰਹੇ ਸੀ ਉਹ ਵੀ ਅਸੀਂ ਆਹ ਕੰਮ ਕਰਨ ਜਾਣਾ ਹੈ ਨਾ, ਨਹੀਂ ਮੈਨੂੰ ਨਹੀਂ ਪਤਾ ਸੀ।
ਓਕੇ, ਤੁਹਾਨੂੰ ਨਹੀਂ ਪਤਾ ਸੀ?
ਇਸ ਕਰਕੇ ਕੋਈ ਗੱਲ ਨਹੀਂ, ਜੋ ਹੋ ਗਿਆ, ਮੈਂ ਤਾਂ ਇਹ ਕਹਿੰਦਾ ਵੀ ਪਿਛਲੀਆਂ ਗੱਲਾਂ ਭੁੱਲ ਕੇ ਅੱਗੇ ਵਾਸਤੇ ਆਪਾਂ ਕੀ ਕਰ ਸਕਦੇ ਹਾਂ, ਇਹ ਮੈਂ ਸੋਚਦਾ ਹੈ ਨਾ ਵੀ ਚਲੋ ਹੁਣੇ ਨਵੀਂ ਸ਼ੁਰੂਆਤ ਕਰ ਲੈਂਦੇ ਹਾਂ ਆਪਾਂ, ਇਹ ਸੋਚ।
ਹੂੰ ਓਕੇ। ਤੇ ਓਕੇ, ਮਤਲਬ ਜਿਵੇਂ ਬਲਵੰਤ ਸਿੰਘ ਰਾਜੋਆਣਾ ਵਾਲਾ, ਉਹ ਕਹਿੰਦੇ ਮੈਂ ਮਾਫੀ ਨਹੀਂ ਮੰਗਣੀ,
ਠੀਕ ਹੈ ਸਰ, ਇਹ ਉਹਦਾ ਮਤਲਬ ਕਿ ਉਹ ਆਪਣੇ ਪਰਸਨਲ ਵਿਚਾਰ ਹੈ, ਉਹਨੂੰ ਵੀ ਆਪਣੇ ਵਿਚਾਰ ਰੱਖਣ ਦਾ ਰਾਈਟ ਹੈ।
ਹੂੰ
ਨਹੀਂ ਮੰਗਣਾ, ਉਹ ਕਹਿੰਦਾ ਮੈਂ ਸਜ਼ਾ ਇੱਕ ਪੂਰੀ ਕੱਟ ਲਈ।
ਹਾਂ ਹੂੰ
ਹੁਣ ਚਾਹੇ ਉਹ ਮਾਫੀ ਮੰਗੇ ਚਾਹੇ ਨਾ ਮੰਗੇ, ਜਾਂ ਉਹ ਪਛਤਾਵਾ ਕਰੇ ਨਾ ਕਰੇ, ਕੋਈ ਗੱਲ ਨਹੀਂ
ਨਹੀਂ, ਪਰ ਉਹਨਾਂ ਦੀ ਫਾਂਸੀ ਤਾਂ ਸਟਿਲ ਹਲੇ ਖੜੀ ਆ ਨਾ।
ਸਰ। ਉਹ ਇਸੇ ਕਰਕੇ ਤਾਂ ਕੌਮ ਕਰ ਰਹੀ ਹੈ ਵੀ ਇੱਕ ਬੰਦੇ ਨੇ 27 28 ਸਾਲ ਵੀ ਕੱਟ ਲਏ, ਫਿਰ ਵੀ ਫਾਂਸੀ ਤੁਸੀਂ ਉਹਨੂੰ ਦੇਣ ਵਾਸਤੇ ਸੋਚ ਰਹੇ ਹੋ, ਗਲਤ ਹੈ ਨਾ।
ਹੂੰ
ਦੇਣੀ ਆ ਸਾਲ ਦੋ ਸਾਲ 'ਚ ਬੰਦੇ ਨੂੰ ਕਰ ਦੇਣਾ ਚਾਹੀਦਾ, ਫਿਰ ਫੈਸਲਾ ਛੇਤੀ ਕਰ ਦਿਓ ਕਿ ਨਹੀਂ।
ਹੂੰ ਹੂੰ
ਇੱਕ ਪਾਸੇ ਉਹਨਾਂ ਨੂੰ ਡਬਲ ਉਮਰ ਕੈਦ ਵੀ ਕਟਾ ਲਈ, ਫਿਰ ਆਪਾਂ ਸੋਚਦੇ ਹਾਂ ਵੀ ਇਹਨੂੰ ਫਾਂਸੀ ਦਾ ਨਹੀਂ। ਇਹ ਆਪਾਂ ਇੱਕ ਵੈਸੇ ਕਰੇ ਗਲਤ ਗੱਲ ਹੈ, ਮਤਲਬ ਆਪਾਂ ਇਸ ਗੱਲ ਨੂੰ ਮੈਂ ਤਾਂ ਨਹੀਂ ਜਾਇਜ਼ ਮੰਨਦਾ ਜੀ।
ਹੂੰ
ਮੈਂ ਸਮਝਦਾ ਵੀ ਉਹਦੀ ਮਾਫ ਹੋਣੀ ਚਾਹੀਦੀ ਹੈ ਤੇ ਉਹ ਵੀ ਬਾਹਰ ਆਉਣਾ ਚਾਹੀਦਾ
ਅਮਿਤ ਸ਼ਾਹ ਹੁਣਾਂ ਨੇ ਇੱਕ ਸਟੇਟਮੈਂਟ ਦਿੱਤੀ ਸੀਗੀ ਪਾਰਲੀਮੈਂਟ ਦੇ ਵਿੱਚ ਵੀ ਜਿੰਨਾ ਚਿਕਰ ਕੋਈ ਮਾਫੀ ਨਹੀਂ ਮੰਗੇਗਾ, ਖਾਸ ਕਰਕੇ ਬੰਦੀ ਸਿੰਘਾਂ ਦੇ ਮਾਮਲੇ, ਹਰਸਿਮਰਤ ਕੌਰ ਬਾਦਲ ਹੁਣਾਂ ਨੇ ਮੁੱਦਾ ਚੱਕਿਆ ਸੀ, ਉਹਦੇ ਜਵਾਬ ਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਵੀ ਜਿੰਨਾ ਚਿਕਰ ਇਹ ਆਪਣੇ ਕੀਤੇ ਤੇ ਪਛਤਾਉਂਦੇ ਨਹੀਂ ਆ, ਓਨਾ ਚਿਕਰ ਰਿਹਾਈ ਨਹੀਂ ਆ।
ਜੀ। ਸਰ, ਇਹ ਉਹ ਦੇਸ਼ ਦੇ ਗ੍ਰਹਿ ਮੰਤਰੀ ਹੈ, ਕੋਈ ਵੀ ਕੰਡੀਸ਼ਨ ਲਾ ਸਕਦੇ ਨੇ, ਉਹਨਾਂ ਕੋਲ ਪਾਵਰ ਹੈ ਬਿਲਕੁਲ, ਹੈ ਨਾ।
ਹੂੰ ਹਾਂ ਓਕੇ।
ਕੋਈ ਵੀ ਕੰਡੀਸ਼ਨ ਲਾ ਸਕਦੇ ਤੇ ਸਰਕਾਰ ਹੈ, ਕੋਈ ਵੀ ਕਿਸੇ ਬੰਦੇ ਵੀ ਇੱਦਾਂ ਨਹੀਂ ਭਾਈ ਇੱਦਾਂ ਕਰਕੇ ਇੱਦਾਂ ਕਰੇਂਗੇ ਤਾਂ ਹੈ, ਹੈ ਨਾ।
ਹੂੰ
ਫਿਰ ਉਹ ਤਾਂ ਇੱਦਾਂ ਵੀ ਕਹਿੰਦੇ ਸੀ, ਫਿਰ ਆਪਾਂ ਜੇ ਹੋਰ ਥੋੜ੍ਹੀ ਪਿੱਛੇ ਚਲੇ ਜਾਈਏ, ਮੋਦੀ ਸਾਹਿਬ ਕਹਿੰਦੇ ਸੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਉਹਦੇ ਹੈ ਨਾ ਪ੍ਰਕਾਸ਼ ਦਿਹਾੜੇ ਦੇ ਉੱਤੇ ਅਸੀਂ ਛੱਡਾਂਗੇ ਜੀ, ਹੈ ਨਾ।
ਤੇ ਵੀ ਅਸੀਂ ਹਾਂ
ਉਹ ਫਿਰ ਉਹਦੀ ਕੀ ਵੈਲਿਊ ਰਹੇਗੀ ਜੀ ਉਸ ਚੀਜ਼ ਦੀ, ਹੈ ਨਾ।
ਹੂੰ
ਸੋ ਆਪਾਂ ਕਹਿੰਦੇ ਵੀ ਆਪਣੇ ਜੋ ਗੱਲ ਕਹਿੰਦੇ ਹੋ, ਐਡੀ ਬੜੀ ਪਾਵਰ 'ਤੇ ਤੁਸੀਂ ਬੈਠੇ ਹੋ, ਕੁਛ ਨਹੀਂ ਹੈ ਸਾਰੇ ਪੰਜ ਚਾਰ ਬੰਦੇ ਛੱਡਣ ਨਾਲ ਕੋਈ ਦੇਸ਼ ਨਹੀਂ ਟੁੱਟਦੇ ਹੁੰਦੇ, ਇਹ ਆਪਾਂ ਨੂੰ ਵੀ ਪਤਾ, ਠੀਕ ਹੈ ਨਾ।
ਹੂੰ ਹੂੰ
ਮੈਂ ਕਹਿੰਦਾ ਤੁਸੀਂ 1000 ਬੰਦਾ ਵੀ ਛੱਡ ਦੋ ਫਿਰ ਵੀ ਦੇਸ਼ ਨਹੀਂ ਟੁੱਟਦਾ।
ਹੂੰ
ਇਹ ਐਡਾ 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 ਪ੍ਰਸ਼ਾਸਨ ਬੈਠਾ, ਐਡੀ ਉਹ ਤਾਂ ਛੱਡੋ ਜੀ, ਰਸ਼ੀਆ ਤੋਂ ਯੂਕਰੇਨ ਨਹੀਂ ਟੁੱਟਿਆ ਹਾਲੇ, ਹੈਂ, ਹਮਾਸ ਤੋਂ ਉਹ ਇਜ਼ਰਾਈਲ ਤੋਂ ਹਮਾਸ ਨਹੀਂ ਖਤਮ ਹੋਇਆ ਜੀ ਹਾਲੇ।
ਹਾਂ
ਹੁਣ ਉਹ ਤਾਂ ਵੱਡੀਆਂ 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 ਗੱਲਾਂ ਕਰ ਰਹੇ, ਇਹ ਤਾਂ ਹੈ ਪੰਜ ਚਾਰ ਬੰਦਿਆਂ ਨਾਲ ਕੁਛ ਨਹੀਂ ਹੁੰਦਾ ਜੀ, ਇਹ ਕਹਿਣ ਦੀਆਂ ਗੱਲਾਂ ਇੱਕ ਸਟੇਟਮੈਂਟ ਹੈ।
ਹੂੰ ਹਾਂ
ਮੈਂ ਤਾਂ ਇਹਨਾਂ ਨੂੰ ਇਹੀ ਕਹਿਣਾ ਵੀ ਭਾਈ ਸਾਰੀਆਂ ਸਟੇਟਮੈਂਟਾਂ ਸਾਡੇ 'ਤੇ ਜਾਂ ਸਾਰੇ ਕਾਨੂੰਨ ਸਾਡੇ 'ਤੇ ਕਾਹਨੂੰ ਲਾਗੂ ਕਰਨੇ ਹੈ ਨਾ, ਵੀ ਇਹੋ ਜਿਹਾ ਨਾ ਬਣਾਓ ਕੋਈ ਹੈ ਨਜਾਇਜ਼ ਜਾਇਜ਼ ਹੈ ਨਾ।
ਹੂੰ ਹਾਂ
ਵੀ ਜਾਂ ਤੁਸੀਂ ਜੇ ਫਾਂਸੀ ਲਟਕਾਉਣਾ ਸੀ ਇੱਕ ਦੋ ਸਾਲ 'ਚ ਕਰ ਦਿੰਦੇ, ਕੋਈ ਇਹੋ ਜਿਹੀ ਗੱਲ ਨਹੀਂ।
ਹਾਂ
ਹਾਂ, ਤੁਸੀਂ ਇੰਨਾ ਇੰਨਾ ਟਾਈਮ ਵੀ ਕਟਵਾ ਲਿਆ, ਫਿਰ ਤੁਸੀਂ ਉਹ ਕਹਿੰਦੇ ਹੋ ਕੰਡੀਸ਼ਨਾਂ ਲਾਉਂਦੇ ਹੋ, ਉਹ ਸਾਰੀ ਕੰਡੀਸ਼ਨਾਂ ਵੀ ਪਹਿਲਾਂ ਕਹਿੰਦੇ 14 ਸਾਲ ਪੂਰੇ ਕਰ ਲਓ ਜੀ, ਫਿਰ 14 ਕਹਿੰਦੇ 20 ਕਰ ਲਓ ਜੀ, ਹੁਣ 20 ਵੀ ਕਰ ਲਏ, ਹੁਣ ਤਾਂ 30 ਹੋਣ ਵਾਲੇ ਹੋ।
ਹੂੰ
ਵੀ ਕਿਤੇ ਤਾਂ ਖੜੋ, ਕਿਤੇ ਖੜੋ, ਕੋਈ ਨਹੀਂ, ਅਸੀਂ ਕਿੱਥੇ ਨਹੀਂ ਸਦਾ ਰਹਿਣਾ, ਸਦਾ ਕਿਸੇ ਵੀ ਨਹੀਂ ਰਹਿਣਾ।
ਹਾਂ ਹੂੰ ਹੂੰ ਹੂੰ
ਸੋ ਪਰ ਮੈਂ ਤਾਂ ਕਹਿੰਦਾ ਕਿਤੇ ਤਾਂ ਖੜ੍ਹ ਜਾਓ।
ਚਲੋ ਖੈਰ ਇਹ ਤੁਹਾਡੇ ਨਾਲ ਰਿਲੇਟਡ ਬਹੁਤਾ ਸਵਾਲ ਤਾਂ ਨਹੀਂ, ਪਰ ਸਿੱਖ ਰਾਜਨੀਤੀ ਨਾਲ ਸੰਬੰਧਿਤ ਸਵਾਲ ਆ ਵੀ ਜਿਹੜਾ ਅਕਾਲੀ ਦਲ ਜਿਹੜਾ ਆ, ਤੁਸੀਂ ਵੀ ਮੰਨਦੇ ਹੋ ਕਿ ਸਿੱਖਾਂ ਦੀ ਇੱਕ ਨੁਮਾਇੰਦਾ ਜਮਾਤ ਹੋ, ਤੇ ਉਹ ਪਾਟਿਆ ਫਿਰਦਾ।
ਹਾਂ ਬਸ ਉਹ ਵੈਸੇ ਇਹ ਤਾਂ ਸਮਝ ਨਹੀਂ ਲੱਗਦੀ ਵੀ ਦੇਖੋ ਸਾਰੇ ਗੁਰਸਿੱਖ ਹੈ, ਸਾਰੇ ਗੁਰੂ ਸਾਹਿਬ ਨੂੰ ਮੰਨਣ ਵਾਲੇ ਹੈ,
ਹਾਂ
ਕਿਉਂ ਲੜਦੇ ਆ ਮੈਨੂੰ ਨਹੀਂ ਪਤਾ ਇਹਦੇ ਬਾਰੇ। ਮੈਂ ਸੋਚਿਆ ਵੀ ਰਾਜਨੀਤੀ ਅਸੀਂ ਤਾਂ ਭਾਵੁਕ ਜਿਹੇ ਲੋਕ ਹਾਂ ਜੀ, ਜਾ ਕੇ ਆਪਣੀ ਗੱਲ ਕਹਿ ਦਿੰਦੇ ਹਾਂ, ਜੋ ਕਹਿ ਦਿੰਦੇ ਹਾਂ ਹੈ ਨਾ, ਫਿਰ ਇਹ ਲੜਾਈ ਕਾਹਦੀ ਹੈ? ਮੈਨੂੰ ਤਾਂ ਇਹ ਨਹੀਂ, ਉਹ ਸਾਰੇ ਸੇਵਾ ਕਰਨ ਵਾਲੇ ਕਹਿੰਦੇ, ਉਹ ਕਹਿੰਦਾ ਮੈਂ ਸੇਵਾ ਕਰਨਾ, ਉਹ ਕਰ ਲੈ, ਕੋਈ ਨਹੀਂ। ਇੱਕ ਬੰਦੇ ਜੇ ਦੂਜੇ ਨੂੰ ਕਰਦਾ, ਮੈਂ ਕਹਿੰਦਾ ਇਹ ਵੀ ਸੇਵਾ ਹੀ ਹੈ। ਜੇ ਉਹ ਕਹਿੰਦਾ ਵੀ ਮੈਂ ਕਰਨੀ ਤਾਂ ਤੂੰ ਕਰ ਲੈ ਭਾਈ, ਹੈ ਨਾ।
ਉਹਨਾਂ ਨੇ ਸ਼ਿਕਾਇਤ ਦਿੱਤੀ ਹੋਈ ਆ ਅਕਾਲ ਤਖਤ ਸਾਹਿਬ ਤੇ ਵੀ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਛੱਡ ਦੇਣੀ ਚਾਹੀਦੀ ਪ੍ਰਧਾਨਗੀ, ਉਹਨਾਂ ਤੇ ਬੜੇ ਸੀਰੀਅਸ ਐਲੀਗੇਸ਼ਨ ਨੇ।
ਹਾਂ, ਮੈਂ ਸਰ ਇਸ ਤਰ੍ਹਾਂ ਹੀ ਮੈਂ ਤਾਂ ਇਹ ਗੱਲ, ਇਹ ਤਾਂ ਉਹਨਾਂ ਨੇ ਇੱਕ ਗੱਲ ਤਾਂ ਉਹਨਾਂ ਨੇ ਵਧੀਆ ਕੀਤੀ ਹੈ ਵੀ ਉਹ ਸ਼੍ਰੀ ਅਕਾਲ ਤਖਤ ਸਾਹਿਬ ਕੋਲ ਗਏ ਨੇ, ਆਪਣੇ ਮੁੱਦਾ ਉਹਨਾਂ ਨੇ ਉਹਨਾਂ ਕੋਲ ਰੱਖਿਆ। ਹੁਣ ਉਹ ਸਾਰੇ ਵਿਦਵਾਨ ਲੋਕ ਨੇ, ਆਪੇ ਵਧੀਆ ਤਰੀਕੇ ਨਾਲ ਉਹਦਾ ਕੋਈ ਹੱਲ ਕੱਢਣਗੇ।
ਕੀ ਲੱਗ ਰਿਹਾ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਾਂ ਪੰਜ ਸਿੰਘ ਸਾਹਿਬਾਨ ਵਧੀਆ ਫੈਸਲਾ ਲੈਣਗੇ?
ਸਰ ਵਧੀਆ ਘਟੀਆ, ਮੈਂ ਉਹੀ ਗੱਲ ਨਾ, ਅਸੀਂ ਤਾਂ ਉਹਨਾਂ ਨੇ ਕਹਿਣਾ ਵੀ ਸਰ ਤੁਹਾਨੂੰ ਪਾਵਰ ਦੇ ਦਿੱਤੀ ਫੁੱਲ, ਜੋ ਕਹਿਣਾ ਤੁਸੀਂ ਸੁਪਰੀਮ ਹੋ, ਤੁਸੀਂ ਜੋ ਫੈਸਲਾ ਕਰੋਗੇ।
ਹਾਂ, ਲੇਕਿਨ ਜੇ ਕੋਈ ਕਿੰਤੂ ਪਰੰਤੂ ਕਰਦਾ ਫਿਰ?
ਸਰ ਉਹਦਾ ਕਰੀ ਜਾਵੇ, ਉਹ ਤਾਂ ਫਿਰ ਮੰਨਦਾ ਨਹੀਂ ਨਾ। ਮੈਂ ਤਾਂ ਕਹਿੰਦਾ ਜਿਹੜਾ ਕਿੰਤੂ ਪਰੰਤੂ ਹੀ ਕਰ ਰਿਹਾ ਉਹ ਫਿਰ ਆਪਾਂ ਉਹਨੂੰ ਕਹਿੰਦੇ ਵੀ ਠੀਕ ਹੈ, ਉਹਨਾਂ ਨੇ ਤਾਂ ਕਰੀ ਜਾਣਾ ਜੀ, ਉਹ ਤਾਂ ਫਿਰ ਹੈ ਨਾ, ਕਿੰਤੂ ਪਰੰਤੂ ਵਾਲੇ ਤਾਂ ਕੋਈ ਨਹੀਂ।
ਹਾਂ। ਹੂੰ। ਹਾਂ। ਹੂੰ।
ਇਹ ਤਾਂ ਆਪਾਂ ਨੂੰ ਸਾਡੀ ਤਾਂ ਉੱਥੇ ਇੱਕ ਸ਼ਰਧਾ ਹੈ, ਸ਼ਰਧਾ ਦੇ ਤੌਰ ਦੇ ਉੱਤੇ ਅਸੀਂ ਉਹਨਾਂ ਨੂੰ ਇੱਕ ਤਖਤ ਬਣਾਇਆ ਬਰਾਬਰ ਦਾ ਮਹਾਰਾਜ ਨੇ।
ਹੂੰ। ਹੂੰ।
ਉਹ ਸ਼ਰਧਾ ਦੇ ਤੌਰ ਦੇ ਉੱਤੇ ਕਹਿੰਦੇ ਠੀਕ ਹੈ ਜੀ, ਜੋ ਕਰੋ ਕਹਿ ਦੋ ਇਹ ਕਰ ਲੈ, ਮੰਨ ਲੈਂਦੇ ਹਾਂ। ਤੇ ਉਹ ਕਰਨਗੇ ਸਾਰੇ, ਉਹ ਇੱਦਾਂ ਤਾਂ ਨਹੀਂ ਹੈ ਸੰਗਤ ਜਵਾਬ ਦੇ, ਸੰਗਤ ਨੂੰ ਤਾਂ ਕੀ ਜਵਾਬ ਦੇ, ਸੰਗਤ ਉਹਨਾਂ ਨੂੰ ਉਹ ਹੋਵੇ ਤਾਂ ਸਹੀ ਨਾ ਵੀ ਜੋ ਤੁਸੀਂ ਕਰੋਗੇ ਜੀ ਠੀਕ ਹੈ, ਦਿਓ ਪੰਥ ਨੂੰ ਦੇਣਗੇ।
ਹੂੰ। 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 ਤੁਸੀਂ ਹੁਣ ਲੱਗਦਾ ਕਿ ਜ਼ਮਾਨਤ ਤੁਹਾਡੀ ਇਹ ਕਾਫੀ ਲੰਮਾ ਸਮਾਂ ਇਹ ਤੁਹਾਨੂੰ ਮਿਲ ਜਾਏ, ਕੀ ਸੋਚ ਰਹੇ ਹੋ ਵੀ ਕੀ ਪਲੈਨਿੰਗ ਕਰ ਰਹੇ ਹੋ ਤੁਸੀਂ ਹੁਣ ਕੀ ਕਰਨ ਦਾ?
ਸਰ ਇਸ ਤਰ੍ਹਾਂ ਵੀ ਇਹ ਲੰਬਾ ਸਮਾਂ ਰਹਿੰਦੀ ਹੈ ਜਾਂ ਕਿੰਨੇ, ਇਹ ਕੋਈ ਇਹਦਾ ਕੋਈ ਪੀਰੀਅਡ ਨਿਸ਼ਚਿਤ ਨਹੀਂ ਹੈ ਵੀ ਇੰਨਾ ਚਿਰ ਹੈ ਇੱਦਾਂ, ਹੈ ਨਾ।
ਹੂੰ।
ਇਹ ਸਰਕਾਰ ਦੇ ਹੱਥ ਹੈ। ਫਿਰ ਮੈਂ ਤੁਹਾਨੂੰ ਦੱਸਿਆ ਵੀ ਉਹਨਾਂ ਦੀ ਡਿਸਕ੍ਰਿਸ਼ਨਰੀ ਪਾਵਰ ਹੈ।
ਹੂੰ।
ਉਹ ਚਾਹਣ ਤਾਂ ਕੱਲ੍ਹ ਨੂੰ ਮੇਰੀ ਰਿਜੈਕਟ ਕਰਕੇ ਫਿਰ ਕਹਿਣ ਵੀ ਆ ਜਾ ਸਰੈਂਡਰ ਕਰ ਲੈ, ਹੈ ਨਾ।
ਹੂੰ।
ਜਾਂ ਉਹ ਚਾਹਣ ਤਾਂ ਸਾਰੀ ਉਮਰ ਹੀ ਮੇਰੀ ਪੈਂਡਿੰਗ ਰੱਖੀ ਰੱਖਣ, ਕਹਿਣ ਵੀ ਹਾਂ ਕੋਈ ਨਹੀਂ, ਆਪਣਾ ਕਰ, ਆਪਣਾ ਜੀਵਨ ਬਤੀਤ ਕਰ ਲੈ ਭਾਈ, ਇੱਦਾਂ ਕਰਨਾ ਚਾਹੁੰਦਾ।
ਹੂੰ।
ਇਹ ਉਹਨਾਂ ਦੀ ਪਾਵਰ ਹੈਗੀ ਉਹਨਾਂ ਕੋਲ, ਉਹ ਵਰਤ ਸਕਦੇ ਆ।
ਹੂੰ। ਹੂੰ।
ਠੀਕ, ਦੇਖਦੇ ਹਾਂ ਕਿੱਦਾਂ ਕਰਦਾ, ਕੋਈ ਗੱਲ ਨਹੀਂ, ਜਿੱਦਾਂ ਵੀ ਹੈ। ਮੈਂ ਦੱਸਿਆ ਵੀ
ਤੁਸੀਂ ਕੀ ਸੋਚਿਆ ਵੀ ਕੀ ਕਿਵੇਂ ਗਾਂਹ ਕੀ ਤੁਹਾਡਾ
ਸਰ, ਮੈਂ ਦੱਸਿਆ ਵੀ ਅਨਸਰਟੇਨ ਹੈ ਨਾ, ਮੇਰਾ ਤਾਂ ਫਿਊਚਰ ਹੀ ਅਨਸਰਟੇਨ ਹੈ ਵੀ ਪਤਾ ਨਹੀਂ ਹੈ ਮੈਨੂੰ ਕਿੰਨੇ ਦਿਨਾਂ ਵਾਸਤੇ ਹੈ। ਸੋ ਇਸ ਵਾਸਤੇ ਪਿਛਲੀ ਵਾਰ ਜਿਵੇਂ ਪਹਿਲਾਂ ਮੈਂ ਉਹ ਈ ਰਿਕਸ਼ਾ ਚਲਾਉਣਾ ਸ਼ੁਰੂ ਕੀਤਾ ਸੀ, ਫਿਰ ਮੈਂ ਚਲੋ ਮੈਨੂੰ ਥੋੜ੍ਹਾ ਲੰਬਾ ਸਮਾਂ ਵਾਸਤੇ ਮਿਲਿਆ, ਫਿਰ ਮੈਨੂੰ ਲੱਗਿਆ ਵੀ ਇੰਸ਼ੋਰੈਂਸ ਦਾ ਕੰਮ ਸ਼ੁਰੂ ਕਰ ਲੈਂਦੇ ਹਾਂ ਨਾ, ਇੰਸ਼ੋਰੈਂਸ ਦਾ ਕੰਮ ਸ਼ੁਰੂ ਕੀਤਾ।
ਹੂੰ। ਹੂੰ।
ਲੇਕਿਨ ਜੋ ਆਪਣੇ ਕਲਾਇੰਟ ਸੀ, ਜਦ ਹੁਣ Gurmeet Singh ਨੂੰ ਆਪ ਹੀ ਨਹੀਂ ਪਤਾ ਵੀ ਉਹ ਹੈ ਕੀ, ਹੈ ਨਾ, ਉਹ ਕੱਲ੍ਹ ਨੂੰ ਵਿਚਾਰਿਆਂ ਨੂੰ ਦਿੱਕਤ ਆਉਂਦੀ ਹੈ, ਉਹ ਕੰਮ ਵੀ ਮੇਰੇ ਕੋਲ, ਹੈ ਨਾ, ਕਈ ਕੰਮ ਤਾਂ ਜਿਹੜੇ ਮੈਂ ਕਰ ਹੀ ਨਹੀਂ ਸਕਦਾ।
ਇਹ ਈ ਰਿਕਸ਼ਾ ਤੁਹਾਡਾ ਇਹ ਪਹਿਲਾਂ ਚਲਾਉਂਦੇ ਰਹੇ ਤੁਸੀਂ?
ਹਾਂਜੀ ਹਾਂਜੀ, ਹਾਂ, ਕਰੋਨਾ ਦੌਰਾਨ ਚਲਾਇਆ ਜੀ ਮੈਂ ਜੀ।
ਓਕੇ। ਕੀ ਰਾਜਨੀਤੀ ਦੇ ਵਿੱਚ ਤੁਹਾਡਾ ਕੋਈ ਹੈ ਦਿਲਚਸਪੀ ਵੀ ਸਿੱਖ ਰਾਜਨੀਤੀ ਦੇ ਵਿੱਚ ਜਾਂ?
ਸਰ ਮੈਂ ਤਾਂ ਕੋਈ ਰਾਜਨੀਤਿਕ ਤੌਰ ਦੇ ਉੱਤੇ ਕੋਈ ਕਾਮਯਾਬ ਵਿਅਕਤੀ ਨਹੀਂ ਹੈਗਾ ਜੀ, ਨਾ ਹੀ ਮੈਂ ਕੋਈ ਸਿਹਤ ਦੇ ਨਾਲ, ਤੇ ਆਪਾਂ ਤਾਂ ਇੱਕ ਦੇਸੀ ਜਿਹੇ ਬੰਦੇ ਹਾਂ ਜੀ।
ਹਾਂ। ਹਾਂ।
ਤੁਸੀਂ ਆਏ ਜੇ ਪ੍ਰਸ਼ਨ ਪੁੱਛ ਰਹੇ ਨੇ, ਉਹ ਤਾਂ ਬੰਦੇ ਨੂੰ ਕੁਛ ਤਾਂ ਬੋਲਣਾ ਪੈਂਦਾ ਹੀ ਹੈ।
ਤੇ ਇਹਦੇ 'ਚ ਵੀ ਹੋ ਸਕਦਾ 36 ਕੰਟਰੋਵਰਸੀਆਂ ਸ਼ੁਰੂ ਹੋਣ, ਪਰ ਇਹ ਮੇਰੇ ਨਿੱਜੀ ਵਿਚਾਰ ਨੇ। ਮੈਂ ਪਹਿਲਾਂ ਹੀ ਕਿਹਾ ਵੀ ਉਹ ਭਾਈ ਚੰਗੇ ਲੱਗਣ ਠੀਕ ਹੈ, ਕੋਈ ਬਾਹਲਾ ਦਿਲ ਤੇ ਨਾ ਲਾਇਓ, ਹੈ ਨਾ।
ਜੀ, ਠੀਕ ਹੈ ਜੀ, ਠੀਕ।
ਤੇ ਇਹ ਮੇਰੇ ਨਿੱਜੀ ਵਿਚਾਰ ਹੈ, ਠੀਕ ਹੈ, ਜੱਜ ਜੇ ਤਾਂ ਅਪਣਾ ਲਿਓ, ਨਹੀਂ ਤਾਂ ਕੋਈ ਗੱਲ ਨਹੀਂ, ਹੈ ਨਾ। ਕੋਈ ਮੈਂ ਤੁਹਾਨੂੰ ਹਾਂ।
ਚਲੋ ਇਹ ਤਾਂ ਖੈਰ ਨਿੱਜੀ ਵਿਚਾਰ ਨੇ। ਹਾਂ, ਚਲੋ ਇਹ ਸਨ ਇੰਜੀਨੀਅਰ Gurmeet Singh, ਜਿਨ੍ਹਾਂ ਨੇ ਆਪਣੇ ਵਿਚਾਰ ਖੁੱਲ੍ਹ ਕੇ ਰੱਖੇ ਔਰ ਖਾਸ ਗੱਲ ਜਿਹੜੀ ਉਹਨਾਂ ਨੇ ਕਿਹਾ, ਸਰਕਾਰ ਨੂੰ ਵੀ ਕਿਹਾ ਕਿ 5-6 ਜਿਹੜੇ ਸਿੰਘਾਂ ਨਾਲ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਕੋਈ ਫਰਕ ਨਹੀਂ ਪੈਂਦਾ, ਰਿਹਾ ਕਰ ਦੇਣਾ ਚਾਹੀਦਾ ਆ। ਔਰ ਉਹਨਾਂ ਨੇ ਇੱਕ ਬੜਾ ਲੰਬਾ ਅਰਸਾ ਜਿਹੜਾ ਆ ਉਹ ਜੇਲ੍ਹ ਦੇ ਵਿੱਚ ਕੱਟਿਆ ਔਰ ਉਹ ਆਪਣੀ ਨਾਰਮਲ ਜ਼ਿੰਦਗੀ ਜਿਹੜੀ ਆ ਜਿਊਣੀ ਚਾਹੁੰਦੇ। ਔਰ ਨਾਲ ਹੀ ਉਹਨਾਂ ਨੇ ਸਿੱਖ ਪੰਥ ਨੂੰ ਵੀ ਇੱਕ ਵੱਡੀ ਅਪੀਲ ਕੀਤੀ ਆ ਕਿ ਉਹ ਵੱਡਾ ਹੌਸਲਾ ਰੱਖ ਕੇ, ਵੱਡੇ ਦਿਲ ਰੱਖ ਕੇ ਜਿਹੜਾ ਆ ਉਹ ਏਕਤਾ ਵੱਲ ਜਾਣ ਔਰ ਆਪਣੇ ਪਾਟੋ ਧਾੜ ਜਿਹੜੀ ਆ ਉਹ ਖਤਮ ਕਰਨ ਤੇ ਪੂਰਨ ਤੌਰ ਦੇ ਉੱਤੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਣ। ਦੇਖਦੇ ਰਹੋ dainik savera TV। ਧੰਨਵਾਦ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।